ਜੱਗੂ ਭਗਵਾਨਪੁਰੀਆ ਆਪਸ 'ਚ ਇਕਜੁੱਟ ਸੀਗੇ।
ਹੂੰ
ਇਹ ਬਾਅਦ ਦੇ ਵਿੱਚ ਇਹਨਾਂ ਦੀ ਆਪਸੀ ਦੁਸ਼ਮਣੀ ਹੋਈ, ਜੇਲ੍ਹ 'ਚ ਵੀ ਦੋ ਮਰਡਰ ਹੋਏ ਇਹਨਾਂ ਕਰਕੇ, ਆਪਸੀ ਦੁਸ਼ਮਣੀ ਕਰਕੇ। ਦੁਸ਼ਮਣੀ ਦੇ ਮਰਡਰ ਤਾਂ ਕੈਨੇਡਾ ਵੀ ਹੋ ਰਹੇ ਨੇ, ਤੁਹਾਡੇ ਸਾਹਮਣੇ ਸੁੱਖਾ ਦੁਨੀਕੇ ਮਾਰਿਆ ਨਹੀਂ ਗਿਆ, ਕੈਨੇਡਾ ਜਾ ਕੇ ਮਾਰਿਆ ਉਹਨਾਂ ਨੇ।
ਹੂੰ
ਜਿਹੜੇ ਰਾਕਟ ਲਾਂਚਰ ਇਹ ਆਪਣੇ ਮੋਹਾਲੀ ਹੈੱਡਕੁਆਟਰ 'ਤੇ ਵਰਤਿਆ ਗਿਆ, ਪਾਕਿਸਤਾਨ ਤੋਂ ਆਇਆ ਸੀ। ਜਿਹੜੀਆਂ ਗਨ ਏ ਕੇ ਸੰਤਾਲੀ ਜਾਂ ਜਿਹੜੀ ਇਸਤੇਮਾਲ ਕੀਤੀ ਗਈ ਸਿੱਧੂ ਮੂਸੇ ਵਾਲੇ 'ਚ, ਪਾਕਿਸਤਾਨ ਤੋਂ ਆਈ ਸੀ। ਅਤੇ ਉਹ ਡਰੋਨ ਰਾਹੀਂ ਹਥਿਆਰ ਜਿਹੜੇ ਆ ਪੰਜਾਬ 'ਚ ਆਉਣ ਲੱਗ ਪਏ, ਰਾਕਟ ਲਾਂਚਰ ਆਉਣ ਲੱਗ ਪਏ, ਏ ਕੇ ਸੰਤਾਲੀ ਆਉਣ ਲੱਗ ਪਈਆਂ। ਪੰਜਾਬ ਦੇ ਵਿੱਚੋਂ ਰੰਗਦਾਰੀ, ਫਿਰੌਤੀ, ਇਹ ਧੰਦਾ ਪਿਛਲੇ ਕੁਛ ਸਮੇਂ 'ਚ ਬਹੁਤ ਵਧਿਆ ਔਰ ਇਹ ਟਾਰਗੇਟਿਡ ਹੋਇਆ, ਇੱਕ ਇੰਡਸਟਰੀ ਬਣ ਚੁੱਕੀ ਹੋਈ ਹੈ ਇੱਥੇ ਵੀ, ਜਿਹੜੀ ਐਕਸਟੋਰਸ਼ਨ ਆਫ ਮਨੀ ਜਿਹਨੂੰ ਆਪਾਂ ਕਹਿੰਦੇ ਆ, ਰੰਗਦਾਰੀ ਆ।
ਹੂੰ ਜੀ।
ਮੱਧ ਪ੍ਰਦੇਸ਼ ਅਤੇ ਰਾਜਸਥਾਨ ਦਾ ਬਾਰਡਰ ਹੈ, ਮੱਧ ਪ੍ਰਦੇਸ਼ 'ਚ ਐਂਟਰੀ ਕਰਦੇ ਆ ਅਤੇ ਉਹਦੇ ਨਾਲ ਇੱਕ ਕਬੀਲਾ ਹੀ ਇਹੋ ਜਿਹਾ ਜਿਹੜਾ ਪੂਰੇ ਪਿਸਟਲਸ ਬਣਾਉਂਦਾ, ਟੌਪ ਦੀਆਂ ਪਿਸਟਲਸ ਹੈ, ਗਲੋਕ ਜਿਹਨੂੰ ਕਹਿੰਦੇ ਆ, ਉਹ ਚਾਈਨੀਜ਼ ਪਿਸਟਲ ਵਰਗੀਆਂ।
ਹੂੰ ਹਾਂਜੀ। ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਇਸ ਵੇਲੇ ਅਸੀਂ ਜਲੰਧਰ ਦੇ ਵਿੱਚ ਮੌਜੂਦ ਹਾਂ ਤੇ ਸਾਡੇ ਨਾਲ ਇਸ ਵੇਲੇ ਸੀਨੀਅਰ ਜਰਨਲਿਸਟ ਸੁਰਿੰਦਰਪਾਲ ਜੀ ਮੌਜੂਦ ਨੇ। ਕ੍ਰਾਈਮ ਦੇ ਉੱਤੇ ਜੋ ਰਿਪੋਰਟਸ ਹੁੰਦੀਆਂ ਨੇ, ਉਹਨਾਂ ਉੱਤੇ ਪਕੜ ਜਿਹੜੀ ਇਹਨਾਂ ਦੀ ਬਹੁਤ ਹੈ ਔਰ ਪੰਜਾਬ ਦੇ ਵਿੱਚ ਸਭ ਤੋਂ ਵੱਧ ਨਾਮ ਜਿਹੜਾ ਸੁਰਿੰਦਰਪਾਲ ਜੀ ਦਾ ਸੁਣਨ ਨੂੰ ਮਿਲਦਾ ਹੈ। ਜੱਗੂ ਭਗਵਾਨਪੁਰੀਆ ਦੀ ਮਾਤਾ ਦਾ ਕਤਲ ਹੁੰਦਾ ਹੈ ਤੇ ਉਸ ਦੇ ਨਾਲ ਬਾਡੀਗਾਰਡ ਜੋ ਹੁੰਦਾ ਉਸ ਦਾ ਕਤਲ ਹੁੰਦਾ ਹੈ ਤੇ ਉਸ ਤੋਂ ਬਾਅਦ ਦੇ ਹਾਲਾਤ ਕੀ ਬਣਦੇ ਨੇ, ਹੋਰ ਵੀ ਵਿਸ਼ੇ ਲੈ ਕੇ ਨਾਲ ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਜੋ ਇਸ ਵੇਲੇ ਪੰਜਾਬ ਦੇ ਹਾਲਾਤ ਨੇ, ਤੁਹਾਨੂੰ ਕੀ ਲੱਗਦਾ ਕਿ ਗੈਂਗਵਾਰ ਪੰਜਾਬ ਸ਼ੁਰੂ ਹੋ ਗਈ ਹੈ?
ਨਹੀਂ, ਗੈਂਗਵਾਰ ਹੁਣ ਨਹੀਂ ਸ਼ੁਰੂ ਹੋਈ, ਮੈਨੂੰ ਲੱਗਦਾ ਕਿ ਗੈਂਗਵਾਰ ਤਾਂ ਬਹੁਤ ਪੁਰਾਣੇ ਟਾਈਮ ਤੋਂ ਚੱਲਦੀ ਆ ਰਹੀ ਹੈ।
ਹੂੰ ਹੂੰ
ਔਰ ਇਹ ਤੁਹਾਨੂੰ ਲੱਗਦਾ ਕਿ ਇਹ ਗਰੋਹ ਜਿਹੜੇ ਆ, ਕਿਉਂਕਿ ਹੁਣ ਜ਼ਿਆਦਾ ਗਲੈਮਰਸ ਮਿਲ ਗਿਆ ਬਈ, ਜ਼ਿਆਦਾ ਸੋਸ਼ਲ ਮੀਡੀਆ ਐਕਟਿਵ ਹੋ ਗਿਆ, ਉਹਨਾਂ ਦੀਆਂ ਫੇਸਬੁੱਕ ਅਕਾਊਂਟਸ ਦੇ ਉੱਤੇ ਅਪਲੋਡ ਹੋਣ ਲੱਗ ਪਈਆਂ, ਇਹ ਚੀਜ਼ਾਂ ਹੁਣ ਆਈਆਂ। ਇਹ ਪਹਿਲਾਂ ਜਦੋਂ ਤੱਕ ਸੋਸ਼ਲ ਮੀਡੀਆ ਨਹੀਂ ਸੀ ਉਦੋਂ ਵੀ ਚੱਲਦਾ ਸੀ। ਪਹਿਲਾਂ ਬੰਬੀਹੇ ਦਾ, ਜਦੋਂ ਦਵਿੰਦਰ ਬੰਬੀਹਾ ਸੀ, ਉਹ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਉਹਦਾ ਇਨਕਾਊਂਟਰ ਜਦੋਂ ਹੋਇਆ, ਉਸ ਤੋਂ ਪਹਿਲਾਂ ਦਵਿੰਦਰ ਬੰਬੀਹੇ ਦਾ ਬੜਾ ਨੈਟਵਰਕ ਵੱਡਾ ਹੁੰਦਾ ਸੀ। ਬਾਅਦ 'ਚ ਲਾਰੈਂਸ ਦਾ ਆ ਗਿਆ, ਜੱਗੂ ਭਗਵਾਨਪੁਰੀਏ ਦਾ ਆ ਗਿਆ, ਉਸ ਤੋਂ ਪਹਿਲਾਂ ਸੁੱਖਾ ਕਾਹਲਵਾਂ ਸੀ, ਗੁਰਪ੍ਰੀਤ ਸੇਖੋਂ ਸੀ, ਵਿੱਕੀ ਗੌਂਡਰ ਸੀ, ਸਭ ਚੱਲਦੇ ਸੀ ਆਪਣੀ ਆਪਣੀ ਜਗ੍ਹਾ ਦੇ ਉੱਤੇ। ਔਰ ਇਹ ਹੈ ਕਿ ਆਧੁਨਿਕ ਜਿਹੜੇ ਮੌਜੂਦਾ ਦੌਰ ਦੇ ਵਿੱਚ ਹਥਿਆਰ ਹੈ, ਉਹ ਇਹਨਾਂ ਨੂੰ ਹਥਿਆਰ ਜ਼ਿਆਦਾ ਮਿਲਣ ਲੱਗ ਪਏ ਆ। ਕੁਛ ਸਾਡੇ ਡਰੋਨ ਇਸ ਜਿਹੜੇ ਆ ਅਮਰੀਕਾ ਨੇ, ਜਿਹੜੇ ਚਾਈਨਾ ਨੇ ਪਾਕਿਸਤਾਨ ਨੂੰ ਦੇਣੇ ਸ਼ੁਰੂ ਕਰਤੇ, ਉਹ ਡਰੋਨ ਰਾਹੀਂ ਹਥਿਆਰ ਜਿਹੜੇ ਆ ਪੰਜਾਬ 'ਚ ਆਉਣ ਲੱਗ ਪਏ, ਰਾਕਟ ਲਾਂਚਰ ਆਉਣ ਲੱਗ ਪਏ, ਏ ਕੇ ਫੋਰਟੀ ਸੈਵਨ ਆਉਣ ਲੱਗ ਪਈਆਂ। ਇਸ ਕਰਕੇ ਥੋੜ੍ਹਾ ਜਿਹਾ ਗੈਂਗਸਟਰਸ ਨੂੰ ਵੀ ਹਥਿਆਰ ਜਿਹੜੇ ਜਿਹੜੇ ਆਪਾਂ ਕਹਿੰਦੇ ਕਿ ਆਧੁਨਿਕ ਹਥਿਆਰ ਜਿਹਨੂੰ ਆਪਾਂ ਵਰਡ ਯੂਜ਼ ਕਰ ਸਕਦੇ।
ਇਹ ਜ਼ਿਆਦਾਤਰ ਮਤਲਬ ਪਾਕਿਸਤਾਨ ਬਾਰਡਰ ਤੋਂ ਹੀ ਪਾਰ ਕਰਵਾਏ ਜਾਂਦੇ ਨੇ ਲੱਗਦਾ?
ਹਾਂ ਹਾਂ ਤੇ ਮੋਹਰਾਂ ਸਟੈਂਪਾਂ ਹੈਗੀਆਂ। ਹੁਣ ਮੰਨ ਲਓ ਜਿਹੜੇ ਰਾਕਟ ਲਾਂਚਰ ਇਹ ਆਪਣੇ ਮੋਹਾਲੀ ਹੈੱਡਕੁਆਟਰ 'ਤੇ ਵਰਤਿਆ ਗਿਆ, ਉੱਥੇ ਇੰਟੈਲੀਜੈਂਸ ਦੇ ਆਫਿਸ ਦੇ ਉੱਤੇ, ਪਾਕਿਸਤਾਨ ਤੋਂ ਆਇਆ ਸੀ। ਜਿਹੜੀਆਂ ਗਨ ਏ ਕੇ ਫੋਰਟੀ ਸੈਵਨ ਜਾਂ ਜਿਹੜੀ ਇਸਤੇਮਾਲ ਕੀਤੀ ਗਈ ਸਿੱਧੂ ਮੂਸੇ ਵਾਲੇ 'ਚ, ਪਾਕਿਸਤਾਨ ਤੋਂ ਆਈ ਸੀ। ਜਿਹੜੀਆਂ ਹੋਰ ਹਥਿਆਰ ਬਰਾਮਦ ਹੋ ਰਹੇ ਨੇ ਮਾਡਰਨਾਈਜ਼ ਸਾਰੇ, ਉਹ ਸਾਰੇ ਹੁਣ ਫੜੇ ਆ ਪਿੱਛੇ ਜੀ ਕਾਊਂਟਰ ਇੰਟੈਲੀਜੈਂਸ ਦੀ ਨਵਜੋਤ ਮਾਹਲ ਨੇ ਏ ਆਈ ਜੀ, ਉਹਨਾਂ ਨੇ ਹੁਣ ਫੜੇ ਆ ਹਥਿਆਰ ਇੱਥੋਂ ਬਾਰਡਰ ਤੋਂ। ਅਤੇ ਉਹ ਬਾਰਡਰ ਤੋਂ ਜਿਹੜੇ ਹਥਿਆਰ ਫੜੇ ਨੇ ਉਹ ਸਾਰੇ ਪਾਕਿਸਤਾਨ ਤੋਂ ਆਏ ਹੋਏ ਸੀਗੇ ਅਤੇ ਪਾਕਿਸਤਾਨ ਦੇ ਉਹ 'ਚ ਰੋਕਟ ਲਾਂਚਰ ਵੀ ਸੀ, ਆਰ ਡੀ ਐਕਸ ਵੀ ਸੀਗਾ। ਇਹ ਆ ਕਿ ਹੁਣ ਜਿਹੜੇ ਡਰੋਨ ਉੱਡਦੇ ਆ, ਨਾਲ ਹਥਿਆਰ ਵੀ ਉੱਡਦੇ ਆ, ਹਥਿਆਰ ਪੰਜਾਬ ਦੀ ਧਰਤੀ 'ਤੇ ਡਿੱਗਦੇ ਆ ਅਤੇ ਉਹ ਗੈਂਗਸਟਰਸ ਉਹਨਾਂ ਦਾ ਇਸਤੇਮਾਲ ਕਰਦੇ ਆ।
ਸਰ, ਜਿਵੇਂ ਜੱਗੂ ਭਗਵਾਨਪੁਰੀਆ ਦੀ ਮਾਤਾ ਦਾ ਕਤਲ ਹੋਇਆ, ਕਿਹਾ ਜਾਂਦਾ ਵੀ ਟਾਰਗੇਟ ਕੋਈ ਉਹਨਾਂ ਦਾ ਬੋਡੀਗਾਰਡ ਸੀਗਾ, ਲੇਕਿਨ ਮਾਤਾ ਵੀ ਉਹਨਾਂ ਦੇ ਵਿੱਚ ਜਿਹੜੀ ਕਤਲ ਹੋਈ ਹੈ, ਕੀ ਕਾਰਨ ਕੀ ਰਿਹਾ ਵਾ ਕਤਲ ਦਾ?
ਦੇਖੋ, ਕਾਰਨ ਇਹਨਾਂ ਦੀ ਆਪਸੀ ਦੁਸ਼ਮਣੀ ਹੈ। ਗੋਪੀ ਘਨਸ਼ਾਮਪੁਰੀਏ ਦਾ ਜਿਹੜਾ ਤੁਸੀਂ ਪੂਰਾ ਇੰਸੀਡੈਂਟ ਪੜ੍ਹਿਆ ਕਿ ਉਹਨਾਂ ਦੇ ਸਾਥੀ ਦਾ ਮਈ ਦੇ ਮਹੀਨੇ 'ਚ ਗੋਲੀਆਂ ਮਾਰ ਕੇ ਉਹਦੀ ਹੱਤਿਆ ਕੀਤੀ ਗਈ, ਉਹ ਜੱਗੂ ਭਗਵਾਨਪੁਰੀਏ ਦੇ ਜਿਹੜੇ ਆ ਉਹਨਾਂ ਦੇ ਬੰਦਿਆਂ ਉੱਤੇ ਦੋਸ਼ ਲੱਗਾ ਅਤੇ ਉਹਨਾਂ ਨੇ ਆਪਣਾ ਬਦਲਾ ਲੈਣਾ ਸੀ ਬੰਬੀਹਾ ਗਰੁੱਪ ਨੇ ਕਿ ਸਾਡਾ ਬੰਦਾ ਇਹਨਾਂ ਨੇ ਮਾਰਿਆ ਹੋਇਆ ਵਾ ਅਤੇ ਅਸੀਂ ਇਹਦਾ ਜਿਹੜਾ ਵਾ ਉਹਦਾ ਬਦਲਾ ਲੈਣਾ, ਅਤੇ ਉਹਦਾ ਬਦਲਾ ਉਹਨਾਂ ਨੇ ਲਿੱਤਾ ਅਤੇ ਉਹਦੇ ਵਿੱਚ ਮਦਰ ਸੀਗੇ, ਉਹਦੇ ਮਦਰ ਦੇ ਵੀ ਗੋਲੀਆਂ ਮਾਰ ਦਿੱਤੀਆਂ।
ਹੂੰ
ਔਰ ਦੇਖੋ, ਖਾਸ ਕਰਕੇ ਗੱਲ ਇਹ ਹੈ ਕਿ ਮੈਨੂੰ ਲੱਗਦਾ ਪੰਜਾਬ 'ਚ ਦੂਜਾ ਇੰਸੀਡੈਂਟ ਹੈ ਜਿਹਦੇ 'ਚ ਕਿਸੇ ਪਰਿਵਾਰ ਵਾਲੇ ਨੂੰ ਨਿਸ਼ਾਨਾ ਬਣਾਇਆ ਗਿਆ, ਵਰਨਾ ਗੈਂਗਸਟਰਸ ਦੀਆਂ ਮੈਂ ਸੁੱਖਾ ਕਾਹਲਵਾਂ ਦਾ ਮਰਡਰ ਦੇਖਿਆ, ਮੈਂ ਗੁਰਪ੍ਰੀਤ ਸੇਖੋਂ ਹੋਰਾਂ ਦੀ ਵੀ ਸਾਰੇ ਦੇਖੇ, ਵਿੱਕੀ ਗੌਂਡਰ ਨੂੰ ਵੀ ਦੇਖਿਆ, ਕਦੀ ਪਰਿਵਾਰਾਂ 'ਤੇ ਅਟੈਕ ਨਹੀਂ ਕਰਦੇ ਸੀਗੇ, ਕਿਉਂਕਿ ਸਿਰਫ ਇੱਕ ਗੁਰਲਾਲ ਬਰਾੜ ਹੈ ਜਿਹੜੇ ਪਰਿਵਾਰ 'ਤੇ ਜਿਹਨੂੰ ਮਾਰਿਆ ਗਿਆ ਅਤੇ ਉਹਦਾ ਭਰਾ ਗੋਲਡੀ ਬਰਾੜ ਜਿਹੜਾ ਉਹ ਕਹਿੰਦਾ ਮੇਰਾ ਭਰਾ ਸਟੂਡੈਂਟ ਲੀਡਰ ਸੀਗਾ ਮੋਹਾਲੀ ਦਾ, ਇਹਨੂੰ ਇਹਨਾਂ ਨੇ ਮੇਰੀ ਰੰਜਿਸ਼ ਕਰਕੇ ਮੈਨੂੰ ਮੇਰੇ ਭਰਾ ਨੂੰ ਇਹਨਾਂ ਨੇ ਮਾਰਿਆ, ਗੁਰਲਾਲ ਬਰਾੜ ਨੂੰ।
ਹੂੰ ਹੂੰ ਹੂੰ
ਬਾ ਅਦਰਵਾਈਜ਼ ਮੈਂ ਨਹੀਂ ਕਿਤੇ ਦੇਖਿਆ ਕਿ ਕੋਈ ਟੱਬਰ ਦੇ ਵਿੱਚ ਜਾਂ ਬਾਪ ਨੂੰ ਜਾਂ ਮਾਂ ਨੂੰ ਜਾਂ ਭਰਾ ਨੂੰ ਕਿਸੇ ਨੇ ਨਿਸ਼ਾਨਾ ਬਣਾਇਆ ਹੋਵੇ। ਇਹਨਾਂ ਦੀਆਂ ਆਪਸੀ ਦੁਸ਼ਮਣੀਆਂ ਤਾਂ ਚੱਲਦੀਆਂ, ਆਪਸੀ ਦੁਸ਼ਮਣੀਆਂ ਲੰਬੀਆਂ, ਲੇਕਿਨ ਮੈਂ ਅਜੇ ਤੱਕ ਸਿਰਫ ਦੋ ਹੀ ਮਸਲੇ ਜਿਹੜੇ, ਦੂਜਾ ਜੱਗੂ ਭਗਵਾਨਪੁਰੀ ਦਾ, ਪਹਿਲਾ ਗੁਰਲਾਲ ਬਰਾੜ ਅਤੇ ਗੋਲਡੀ ਬਰਾੜ ਵਾਲਾ, ਇਹੀ ਦੇਖਿਆ ਮੈਂ।
ਹੂੰ
ਹੋਰ ਕੋਈ ਇੰਸੀਡੈਂਟ ਇੱਦਾਂ ਦੇਖਿਆ ਨਹੀਂ ਕਿ ਜਿਹਦੇ ਵਿੱਚ ਜਿਹੜਾ ਵਾ ਇੰਨਾ ਮਤਲਬ ਜਿਹੜਾ ਪਰਿਵਾਰ ਨੂੰ ਇਨਵੋਲਵ ਕੀਤਾ ਗਿਆ ਹੋਵੇ।
ਸਰ, ਤੁਹਾਨੂੰ ਲੱਗਦਾ ਵੀ ਜੱਗੂ ਭਗਵਾਨਪੁਰੀਆ ਦਾ ਸਿੱਧੂ ਮੂਸੇਵਾਲਾ ਜੋ ਕਤਲ ਹੋਇਆ ਉਸ ਦੇ ਵਿੱਚ ਹੱਥ ਸੀ?
ਦੇਖੋ, ਗੱਲ ਇਹ ਹੈ ਕਿ ਉਹਦੇ 'ਚ ਤਾਂ ਲਾਰੈਂਸ ਨੇ ਸਿੱਧਾ ਹੀ ਕਹਿ ਦਿੱਤਾ ਸੀਗਾ ਕਿ ਇਹ ਸਾਡੇ ਗੁੱਟ ਦਾ ਹੱਥ ਹੈ। ਲਾਰੈਂਸ ਨੇ ਉਦੋਂ ਪੋਸਟ ਵੀ ਪਾਈ, ਸਾਥੀਆਂ ਨੇ ਵੀ ਪੋਸਟਾਂ ਪਾਈਆਂ ਸਿੱਧੂ ਮੂਸੇਵਾਲੇ 'ਚ, ਅਤੇ ਜਿਹੜੇ ਉਦੋਂ ਲਾਰੈਂਸ ਅਤੇ ਜੱਗੂ ਭਗਵਾਨਪੁਰੀਆ ਆਪਸ 'ਚ ਇਕਜੁੱਟ ਸੀਗੇ।
ਹੂੰ ਹੂੰ
ਇਹ ਬਾਅਦ ਦੇ ਵਿੱਚ ਇਹਨਾਂ ਦੀ ਆਪਸੀ ਦੁਸ਼ਮਣੀ ਹੋਈ, ਜੇਲ੍ਹ 'ਚ ਵੀ ਦੋ ਮਰਡਰ ਹੋਏ ਇਹਨਾਂ ਕਰਕੇ, ਆਪਸੀ ਦੁਸ਼ਮਣੀ ਕਰਕੇ। ਪਹਿਲਾਂ ਤਾਂ ਇਕੱਠੇ ਹੀ ਸੀ ਸਾਰੇ। ਜੱਗੂ ਭਗਵਾਨਪੁਰੀਆ ਥੋੜ੍ਹੀ ਦੇਰ ਪਹਿਲਾਂ ਹੀ ਲਾਰੈਂਸ ਤੋਂ ਅਲੱਗ ਹੋਇਆ, ਔਰ ਬੇਸਿਕਲੀ ਇਹ ਦੁਸ਼ਮਣੀ ਤਾਂ ਲਾਰੈਂਸ ਅਤੇ ਬੰਬੀਹਾ ਗਰੁੱਪ ਦੀ ਹੈ ਜਿਹੜੀ ਜੱਗੂ ਨੇ ਬੰਬੀਹੇ ਨਾਲ ਪਈ ਹੋਈ ਹੈ, ਮੋਲ ਲੈ ਲਈ ਆਪਾਂ ਕਹਿ ਦਈਏ, ਉਹਦਾ ਸਾਥੀ ਸੀਗਾ।
ਹੂੰ ਮੋਲ ਲੈ ਲਈ ਜਿਹੜੀ ਕਹਿ ਦਈਏ।
ਦੇਖੋ, ਖਾਂਦਾ ਕੀ ਹੈ, ਲਾਰੈਂਸ ਬਿਸ਼ਨੋਈ ਜਿਹੜਾ ਉਹ ਰਾਜਸਥਾਨ ਦਿੱਲੀ ਵਾਲੀ ਸਾਈਡ ਤੇ ਮਾਲਵੇ ਦੇ ਵਿੱਚ ਬਹੁਤ ਹੈਵੀ ਆ, ਠੀਕ ਹੈ।
ਹੂੰ
ਲੇਕਿਨ ਇਹਨਾਂ ਨੂੰ ਮਾਝੇ ਦੇ ਵਿੱਚ ਵੀ ਅੱਗੋਂ ਲਿੰਕ ਚਾਹੀਦੇ ਹੁੰਦੇ ਕਿ ਅਸੀਂ ਮਾਝੇ ਦੇ ਵਿੱਚ ਇਕੱਠੇ ਹੋ ਜਾਈਏ, ਮਾਝੇ 'ਚ ਵੀ ਸਾਨੂੰ ਕੋਈ ਤਾਕਤਵਰ ਬੰਦਾ ਮਿਲ ਜੇ। ਫਿਰ ਉਹ ਜੱਗੂ ਭਗਵਾਨਪੁਰੀਆ ਸੀਗਾ, ਜੱਗੂ ਨਾਲ ਉਹਨਾਂ ਦਾ ਟਾਈ ਅਪ ਹੋਇਆ, ਆਪਸ 'ਚ ਇਕੱਠੇ ਹੋ ਗਏ। ਇਹਨਾਂ ਦੇ ਕੋਰ ਰਿਲੇਸ਼ਨਸ ਹੁੰਦੇ ਆ, ਜਿਵੇਂ ਹਰਿਆਣੇ ਆ ਵਿੱਕੀ ਕੌਸ਼ਲ ਆ, ਉੱਥੇ ਕੌਸ਼ਲ ਚੌਧਰੀ ਆ, ਕਾਲਾ ਜਠੇੜੀ ਆ, ਇਹ ਸਾਰੇ ਇਹਨਾਂ ਦੇ ਨਾਲ ਆਪਸ 'ਚ ਇੰਟਰਕਨੈਕਟਡ ਹੈਗੇ ਆ ਗੈਂਗ, ਇੱਕ ਦੂਜੇ ਦੀ ਮਦਦ ਗਾਹੇ ਬੇਗਾਹੇ ਕਰਦੇ ਹੈਗੇ ਆ, ਉਹ ਚੱਲਦਾ ਰਹਿੰਦਾ ਇਹਨਾਂ ਦਾ।
ਹੂੰ ਹੂੰ ਜਿਵੇਂ ਉਹ ਕਿਹਾ ਜਾ ਰਿਹਾ ਵੀ ਜਿਹੜੇ ਹਥਿਆਰ ਲੈ ਕੇ ਮੁੰਡੇ ਪਹੁੰਚੇ ਜਿਹਨਾਂ ਨੇ ਕਤਲ ਕੀਤਾ, ਉਹ ਵੀ ਹਰਿਆਣੇ ਦੇ ਦੱਸੇ ਜਾ ਰਹੇ ਵੀ ਹਰਿਆਣੇ ਦੇ ਗੈਂਗਸਟਰ ਸੀਗੇ।
ਇਹ ਇਹ ਤੁਸੀਂ ਗੱਲ ਨੂੰ ਨਾ ਗੌਰ ਨਾਲ ਸਮਝੋ, ਜਿਹੜਾ ਇਹਨਾਂ ਦਾ ਮੈਂ ਇਹੀ ਗੱਲ ਤੇ ਆ ਰਿਹਾ ਸੀ, ਗੱਠਜੋੜ ਬਹੁਤ ਲੰਬਾ ਚੌੜਾ।
ਹੂੰ
ਹੁਣ ਤੁਸੀਂ ਦੇਖੋ ਸੰਦੀਪ ਨੰਗਲ ਅੰਬੀਆਂ ਦਾ ਮਰਡਰ ਹੋਇਆ, ਹਰਿਆਣੇ ਦੇ ਗੈਂਗਸਟਰਸ ਆਏ ਇੱਥੇ, ਉਹ ਮਾਰ ਕੇ ਗਏ ਆ ਉਹਨੂੰ ਸੰਦੀਪ ਨੰਗਲ ਅੰਬੀਆਂ ਨੂੰ।
ਹੂੰ
ਔਰ ਕੁਸ਼ਲ ਚੌਧਰੀ ਹੋਰੀ ਸੀਗੇ ਹਰਿਆਣੇ ਦੇ, ਅੱਗੋਂ ਉਹਨਾਂ ਨੇ ਆ ਕੇ ਸੰਦੀਪ ਨੰਗਲ ਅੰਬੀਆਂ ਨੂੰ ਉੱਥੇ ਕਬੱਡੀ ਦੇ ਗਰਾਊਂਡ ਦੇ ਬਾਹਰ ਗੋਲੀਆਂ ਮਾਰੀਆਂ। ਸਿੱਧੂ ਮੂਸੇ ਵਾਲੇ ਦਾ ਮਰਡਰ ਦੇਖ ਲਓ, ਪੰਜਾਬ ਦੇ ਘੱਟ ਹੈ, ਬਾਹਰਲੇ ਸਟੇਟਾਂ ਦੇ ਜ਼ਿਆਦਾ।
ਹੂੰ
ਇਉਂ ਹੀ ਇੱਥੇ ਹਰਿਆਣੇ ਵਾਲੇ ਇਨਵੋਲਵ ਹੈਗੇ ਆ। ਇਹ ਆਪਸ 'ਚ ਹੁਣ ਜਿਵੇਂ ਹਰਿਆਣੇ 'ਚ ਵਾਰਦਾਤਾਂ ਉਹ ਇੱਧਰਲੇ ਜਾ ਕੇ ਕਰ ਦਿੰਦੇ ਆ, ਇਹਨਾਂ ਨੂੰ ਬੁਲਾ ਲੈਂਦੇ ਆ, ਸ਼ੂਟਰਸ ਇੱਧਰੋਂ ਬੁਲਾ ਲੈਂਦੇ ਆ, ਇੱਧਰ ਵਾਰਦਾਤ ਕਰਨੀ ਆ ਤੇ ਉੱਧਰੋਂ ਸ਼ੂਟਰਸ ਬੁਲਾ ਲੈਂਦੇ ਆ। ਉਹ ਵੀ ਬੰਬੀਹਾ ਦਾ ਜਿਹੜਾ ਗਰੁੱਪ ਹੈਗਾ ਉਹਦੇ 'ਚ ਹਰਿਆਣੇ ਦੇ ਸਾਥੀ ਜਿਹੜੇ ਉਹਨਾਂ 'ਚ ਜ਼ਿਆਦਾ ਇਨਵੋਲਵ ਹੈਗੇ, ਹਰਿਆਣੇ ਦੇ ਲੋਕ ਜ਼ਿਆਦਾ ਇਨਵੋਲਵ ਹੈਗੇ ਆ, ਜਿਹੜੇ ਐਨ ਸੀ ਆਰ ਦੀ ਬੈਲਟ ਦੇ ਆਸ-ਪਾਸ ਦੇ ਆ, ਉਹ ਜ਼ਿਆਦਾ ਉਸ ਬੰਬੀਹਾ ਗਰੁੱਪ ਦੇ ਨਾਲ ਰਲੇ ਹੋਏ ਆ।
ਸਰ, ਇਹ ਮੰਨ ਸਕਦੇ ਬੰਬੀਹਾ ਗਰੁੱਪ ਦੇ ਨਾਲ ਲਿੰਕ ਸਿੱਧੂ ਮੂਸੇਵਾਲੇ ਦੇ ਕੱਢ ਕੇ ਉਹਨੇ ਗਾਣਾ ਗਾਇਆ ਸੀਗਾ ਬੋਲੇ ਨਹੀਂ ਬੰਬੀਹਾ ਬੋਲੇ ਵੀ, ਇਸ ਕਰਕੇ ਵੀ ਕਤਲ ਦਾ ਕਾਰਨ ਬਣਿਆ ਕਿ ਉਹਨੇ ਚੈਲੰਜ ਕੀਤਾ ਇੱਕ?
ਇਹ ਨਹੀਂ, ਇੱਕ ਦੇਖੋ ਵਿੱਕੀ ਮਿੱਦੂ ਖੇੜਾ ਦਾ ਮਰਡਰ ਹੋਇਆ ਸੀ, ਜਿਹੜੀ ਗੱਲ ਪਈ ਹੈ ਇਹਦਾ ਸ਼ੁਭ ਕਰਨ ਜਿਹੜਾ ਕਰਨ ਸੀਗਾ ਮੈਨੇਜਰ, ਉਹਨੇ ਉਹਦੀ ਉਹਦੇ 'ਚ ਦੋਸ਼ੀਆਂ ਦੀ ਮਦਦ ਕੀਤੀ ਸੀ।
ਹੂੰ ਹੂੰ
ਔਰ ਜੋ ਬਾਅਦ ਦੇ ਵਿੱਚ ਗੱਲਾਂ ਨਸ਼ਰ ਵੀ ਹੋਈਆਂ ਕਿ ਲਾਰੈਂਸ ਨੇ ਵੀ ਇੱਕ ਦੋ ਵਾਰ ਕਿਹਾ ਵੀ ਮੇਰੇ ਵਿਰੋਧੀਆਂ ਨੂੰ ਤੁਸੀਂ ਜ਼ਿਆਦਾ ਭਾਅ ਦਿੰਦੇ ਹੋ, ਬਈ ਜ਼ਿਆਦਾ ਘੁੰਮਦੇ ਹੋ, ਬਹਿਸਬਾਜ਼ੀ ਵੀ ਇੱਕ ਦੋ ਵਾਰ ਹੋਈ, ਅਤੇ ਉਹ ਬਹਿਸਬਾਜ਼ੀ ਦਾ ਨਤੀਜਾ ਸੀ। ਹੁਣ ਸਿੱਧੂ ਮੂਸੇਵਾਲਾ ਕਿਹੜਾ ਟਲਦਾ ਸੀਗਾ, ਉਹ ਜਿਹੜਾ ਵਾ ਉਸ ਬਹਿਸ ਨੂੰ ਪੂਰਾ ਕੀਤਾ, ਉਹਨੇ ਬਹਿਸ ਕੀਤੀ, ਉਹਨੇ ਜੋ ਉਹਦੇ ਸਾਥੀ ਦੱਸਦੇ ਨੇ ਬਈ ਲਾਰੈਂਸ ਨਾਲ ਉਹਦੀ ਚੰਗੀ ਬਹਿਸ ਹੋਈ, ਬਈ ਇੱਕ ਪ੍ਰੋਗਰਾਮ 'ਤੇ ਜਾਣਾ ਸੀ, ਉਹਨੂੰ ਮਨ੍ਹਾ ਕੀਤਾ ਬਈ ਸਾਡੇ ਵਿਰੋਧੀਆਂ ਦਾ ਪ੍ਰੋਗਰਾਮ ਹੈ ਬਾਈ ਇੱਥੇ ਨਾ ਗਾਈਂ ਜਾ ਕੇ, ਬਈ ਸਾਨੂੰ ਉਹਨਾਂ ਨੂੰ ਹੱਲਾਸ਼ੇਰੀ ਮਿਲੂਗੀ।
ਹੂੰ
ਪਰ ਸਿੱਧੂ ਮੂਸੇਵਾਲਾ ਗਿਆ ਉੱਥੇ। ਅਤੇ ਉਹ ਹੁਣ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਇਹ ਇਕੱਲਾ ਇੱਥੇ ਨਹੀਂ ਮਰਡਰ ਹੈਗੇ, ਇਹਨਾਂ ਦੀ ਆਪਸੀ ਦੁਸ਼ਮਣੀ ਦੇ ਮਰਡਰ ਤਾਂ ਕੈਨੇਡਾ ਵੀ ਹੋ ਰਹੇ ਨੇ।
ਹੂੰ
ਤੁਹਾਡੇ ਸਾਹਮਣੇ ਸੁੱਖਾ ਦੁਨੀਕੇ ਮਾਰਿਆ ਨਹੀਂ ਗਿਆ, ਕੈਨੇਡਾ ਜਾ ਕੇ ਮਾਰਿਆ ਉਹਨਾਂ ਨੇ। ਅਤੇ ਇਸ ਕਰਕੇ ਮੈਂ ਜਿਹੜੀ ਗੱਲ ਇਹ ਸੋਚਦਾ ਹੈਗਾ ਕਿ ਇਹ ਸਾਰਾ ਜਿਹੜਾ ਇੰਟਰਕਨੈਕਟਿਡ ਹੈ ਨਾ, ਇੱਕ ਦੂਜੇ ਗੈਂਗ ਦੇ ਨਾਲ ਬੰਦੇ ਵੰਡੇ ਹੋਏ ਆ ਅਤੇ ਦੁਸ਼ਮਣੀਆਂ ਜਿਹੜੀਆਂ ਇਹਨਾਂ ਦੀਆਂ ਪੁਰਾਣੀਆਂ ਉਹ ਚੱਲਦੀਆਂ ਆ ਰਹੀਆਂ।
ਤੇ ਉਹ ਅੰਦਰ ਹੀ ਖਾਤੇ ਇੱਕ ਦੂਜੇ ਨਾਲ ਦੁਸ਼ਮਣੀਆਂ ਵੀ ਚੱਲ ਰਹੀਆਂ ਨੇ।
ਹਾਂ, ਬਿਲਕੁਲ ਚੱਲਦੀਆਂ ਪਈਆਂ। ਤਾਂ ਜਿੱਥੇ ਦਾਅ ਲੱਗਦਾ, ਜਿਹਨੂੰ ਜ ਦਾਅ ਲੱਗਦਾ ਉਹ ਇੱਕ ਗਰੁੱਪ ਦੂਜੇ ਦੇ ਮਾਰਦਾ, ਦੂਜਾ ਇਹਨਾਂ ਦੇ ਮਾਰਦਾ ਹੈਗਾ।
ਹੂੰ
ਇਹ ਤਾਂ ਲੰਬੇ ਟਾਈਮ ਤੋਂ ਚੱਲਦੀਆਂ ਆ ਰਹੀਆਂ। ਹੁਣ ਅੱਗੇ ਦੇਖੋ ਨਾ, ਅੱਗੇ ਸੀਗਾ ਬਈ ਇੰਨੇ ਹੈਵੀ ਨਹੀਂ ਸੀਗੇ, ਤੁਹਾਨੂੰ ਦੱਸਿਆ ਸੋਸ਼ਲ ਮੀਡੀਆ ਕਰਕੇ, ਕਿਉਂਕਿ ਗੁਰਪ੍ਰੀਤ ਸੇਖੋਂ, ਵਿੱਕੀ ਗੌਂਡਰ ਹੋਰੀ ਆਪਣਾ ਚੱਲਦੇ ਸੀ।
ਜੀ।
ਬਾਅਦ ਦੇ ਵਿੱਚ ਲਾਰੈਂਸ ਜਿਹੜਾ ਨਾ, ਸੁੱਖਾ ਕਾਹਲਵਾਂ ਤੋਂ ਬਾਅਦ ਲਾਰੈਂਸ ਹੈਵੀ ਹੋਇਆ ਪੰਜਾਬ 'ਚ, ਬਹੁਤ ਜ਼ਿਆਦਾ ਹੈਵੀ ਹੋਇਆ, ਉਹਦਾ ਆਪਣਾ ਗੁੱਟ ਤਗੜਾ ਹੋਇਆ।
ਹੂੰ
ਹੁਣ ਬੰਬੀਹੇ ਉਹਨਾਂ ਨੂੰ ਲੱਗਦਾ ਕਿ ਸਾਡਾ ਗੁੱਟ ਖ ਖਤਮ ਹੋ ਰਿਹਾ, ਫਿਰ ਉਹਨਾਂ ਨੇ ਆਪਣੇ ਆਪ ਨੂੰ ਜਿਹੜੀ ਆ ਪ੍ਰੈਜ਼ੈਂਸ ਦਿਖਾਉਣ ਲਈ ਕੁਛ ਨਾ ਕੁਛ ਤਾਂ ਕਰਨਾ ਹੁੰਦਾ ਜੀ।
ਹੂੰ ਤੁਸੀਂ ਕ੍ਰਾਈਮ ਰਿਪੋਰਟਸ ਨੂੰ ਬੜੇ ਗੌਰ ਦੇ ਨਾਲ ਦੇਖਿਆ ਹੈ, ਕੀ ਤੁਹਾਨੂੰ ਲੱਗਦਾ ਕਿ ਜੱਗੂ ਭਗਵਾਨਪੁਰੀਆ ਦਾ ਚਿੱਟੇ ਜਿਵੇਂ ਨਸ਼ਾ ਆ, ਚਿੱਟਾ ਸਪਲਾਈ ਹੁੰਦਾ ਆ, ਬਾਰਡਰ ਪਾਰ ਕਰਵਾਇਆ ਜਾਂਦਾ ਜਾਂ ਹਥਿਆਰ ਬਾਰਡਰ ਪਾਰ ਕਰਵਾਏ ਜਾਂਦੇ ਆ, ਵੀ ਉਹਨਾਂ ਦੇ ਵਿੱਚ ਵੀ ਉਹਦਾ ਹੱਥ ਹੈਗਾ ਵੀ ਜਿਹੜਾ ਇੰਨੇ ਸਰਕਲ ਸਰਕਲ ਚੱਲਦੇ ਨੇ ਇਸ ਵੇਲੇ, ਤਾਂ ਹਥਿਆਰ ਇਹ ਵੀ ਕਰ ਰਿਹਾ ਸੀ ਵਪਾਰ ਉਹਨਾਂ ਦੇ?
ਦੇਖੋ ਇੱਦਾਂ ਨਾ ਜੀ, ਗੱਲ ਇਹ ਹੈਗੀ ਹੈ ਕਿ ਗੈਂਗਸਟਰਸ ਬਿਨਾਂ ਹਥਿਆਰ ਤੋਂ ਚੱਲ ਨਹੀਂ ਸਕਦੇ, ਠੀਕ ਹੈ ਨਾ?
ਹੂੰ
ਕਿ ਖਾਸ ਕਰਕੇ ਜੱਗੂ ਭਗਵਾਨਪੁਰੀਆ ਦੇ ਉੱਤੇ ਐਲੀਗੇਸ਼ਨਸ ਵੀ ਇਹੀ ਹੈਗੇ ਆ ਕਿ ਗੈਂਗਸਟਰਸ ਦਾ ਇੱਕ ਵੱਡਾ ਇਹ ਸਰਗਨਾ ਹੈਗਾ। ਦੂਜੀ ਜਿਹੜੀ ਗੱਲ ਹੈ ਨਾ, ਹਥਿਆਰ ਮੈਂ ਤੁਹਾਨੂੰ ਅੱਗੇ ਦੱਸਿਆ, ਹਥਿਆਰ ਦੋ ਜਗ੍ਹਾ ਤੋਂ ਹੀ ਹੈ। ਇੱਕ ਤਾਂ ਜਾਂ ਤਾਂ ਪਾਕਿਸਤਾਨ ਤੋਂ ਆ ਰਿਹਾ ਜਾਂ ਇੱਕ ਮੱਧ ਪ੍ਰਦੇਸ਼ ਦਾ ਨਵਾਂ ਚੈਨਲ ਸ਼ੁਰੂ ਹੋਇਆ ਕਿ ਜਿਹੜਾ ਪੰ ਮੱਧ ਪ੍ਰਦੇਸ਼ ਅਤੇ ਰਾਜਸਥਾਨ ਦਾ ਬਾਰਡਰ ਹੈ, ਮੱਧ ਪ੍ਰਦੇਸ਼ 'ਚ ਐਂਟਰੀ ਕਰਦੇ ਆ ਅਤੇ ਉਹਦੇ ਨਾਲ ਇੱਕ ਕਬੀਲਾ ਹੀ ਇਹੋ ਜਿਹਾ ਜਿਹੜਾ ਪੂਰੇ ਪਿਸਟਲਸ ਬਣਾਉਂਦਾ, ਟੋਪ ਦੀਆਂ ਪਿਸਟਲਸ ਆ, ਗਲੋਕ ਜਿਹਨੂੰ ਕਹਿੰਦੇ ਆ, ਉਹ ਚਾਈਨੀਜ਼ ਪਿਸਟਲ ਵਰਗੀਆਂ, ਉੱਥੋਂ ਬੜੀ ਈਜ਼ੀਲੀ ਅਵੇਲੇਬਲ ਹੈ, ਜਿੰਨੀ ਮਰਜ਼ੀ ਲੈ ਆਓ।
ਹੂੰ ਹੂੰ ਹਾਂਜੀ।
ਉਹ ਆਟੋਮੈਟਿਕ ਪਿਸਟਲਸ ਬੜੀਆਂ ਟੋਪ ਦੀਆਂ ਪਿਸਟਲਸ ਹੈਗੀਆਂ।
ਤੇ ਇਹ ਸਾਰੀਆਂ ਇਲੀਗਲਸ ਹੁੰਦੀਆਂ ਨੇ,
ਇਲੀਗਲ ਆ ਉੱਥੇ ਤਾਂ, ਮਤਲਬ ਜਿਹੜਾ ਮੱਧ ਪ੍ਰਦੇਸ਼ ਦੇ ਵਿੱਚ ਇੱਕ ਕੁਨਬਾ ਹੀ ਪੂਰਾ ਬਣਾਉਂਦਾ ਔਰ ਉਹ ਬਣਾਉਂਦੇ ਨੇ, ਵੇਚਦੇ ਨੇ, ਇੱਥੋਂ ਪਿਸਟਲਸ ਲੈ ਆਉਂਦੇ ਨੇ ਗੈਂਗਸਟਰਸ, ਉਹ ਵਿਕਦੀਆਂ ਪਈਆਂ ਆਰਾਮ ਨਾਲ ਸਿਕਸ ਦਾ।
ਤੇ ਉਹਦੇ 'ਤੇ ਪ੍ਰਸ਼ਾਸਨ ਦਾ ਕੋਈ ਤੁਹਾਨੂੰ ਲੱਗਦਾ ਵੀ ਹੱਥ ਹੈ ਨਹੀਂ, ਕੋਈ ਜ਼ੋਰ ਨਹੀਂ ਹੈਗਾ ਉਸ ਜਗ੍ਹਾ 'ਤੇ?
ਨਹੀਂ ਨਹੀਂ, ਪਤਾ ਬਾਈ ਜੀ ਕੀ ਹੁੰਦਾ, ਦੇਖੋ ਤੁਸੀਂ ਪ੍ਰਸ਼ਾਸਨ ਤਾਂ ਫਿਰ ਹੁਣ ਆਪਾਂ ਅਮਰੀਕਾ 'ਚ ਚੱਲ ਜਾਈਏ, ਸ਼ਿਕਾਗੋ 'ਚ ਕਿੰਨਾ ਕ੍ਰਾਈਮ ਆ, ਪ੍ਰਸ਼ਾਸਨ ਕੀ ਕਰ ਲੂਗਾ? ਪ੍ਰਸ਼ਾਸਨ ਕੁਛ ਨਹੀਂ ਕਰ ਸਕਦਾ। ਹਥਿਆਰ ਜਿਹੜੇ ਆ, ਪਹਿਲਾਂ ਯੂਪੀ 'ਚ ਬਾਹਲਾ ਬਣਦਾ ਸੀ, ਫਿਰ ਬਿਹਾਰ 'ਚ ਬਣਦਾ ਰਿਹਾ, ਹੁਣ ਇਹ ਮੱਧ ਪ੍ਰਦੇਸ਼ 'ਚ ਟਰਾਂਸਫਰ ਹੋ ਗਿਆ।
ਜੀ।
ਜਿਨ੍ਹਾਂ ਨੇ ਇਲੀਗਲ ਕੰਮ ਕਰਨਾ ਉਹਨਾਂ ਨੇ ਤਾਂ ਕਰੀ ਜਾਣਾ, ਉਹਨਾਂ ਦਾ ਤਾਂ ਧੰਦਾ, ਉਹਨਾਂ ਨੇ ਤਾਂ ਪੈਸਾ ਕਮਾਉਣਾ। ਉਹ ਕਿਤੇ ਨਾ ਕਿਤੇ ਹੁਣ ਮੂੰਹ ਨੂੰ ਲੱਗਾ ਹੁੰਦਾ ਕਿ ਠੀਕ ਹੈ ਮੈਂ ਹਥਿਆਰ ਬਣਾਉਣੇ ਆ, ਵੇਚਣੇ ਆ, ਹੋਰ ਉਹ ਚੱਲਦਾ ਪਿਆ, ਕਿਉਂਕਿ ਇੰਡੀਆ ਦੀ ਆਬਾਦੀ ਬਹੁਤ ਹੈ, ਇੱਥੇ ਬੇਰੁਜ਼ਗਾਰੀ ਬਹੁਤ ਹੈ, ਆਬਾਦੀ ਬਹੁਤ ਹੈ, ਕੰਮ ਕੀ ਕਰਨ, ਧੰਦਾ ਹੈ ਨਹੀਂ ਕੋਈ। ਯੂਪੀ ਬਿਹਾਰ 'ਚ ਜਾ ਕੇ ਦੇਖੋ, ਕਲਕੱਤਾ, ਅਸਾਮ ਦੇਖੋ, ਕਿੰਨੀ ਜਨਤਾ ਬੇਰੁਜ਼ਗਾਰ ਬੈਠੀ ਹੋਈ ਹੈ। ਇੱਕ ਸੌ ਚਾਲੀ ਕਰੋੜ ਦੀ ਆਬਾਦੀ ਨੂੰ ਸੰਭਾਲਣਾ ਕੋਈ ਸੌਖਾ ਨਹੀਂ ਹੁੰਦਾ। ਗੱਲ ਇਹ ਹੈ ਕਿ ਜਦੋਂ ਤੱਕ ਦੇਸ਼ ਪੂਰੀ ਤਰੱਕੀ ਨਹੀਂ ਕਰਦਾ, ਇੱਦਾਂ ਦੇ ਕ੍ਰਿਮੀਨਲਸ ਰੁਕ ਨਹੀਂ ਸਕਦੇ। ਦੂਜਾ ਇੱਕ ਖਾਸ ਕਰਕੇ ਮੈਂ ਜਿਹੜਾ ਕੁਛ ਦੌਰ 'ਚ ਦੇਖਿਆ, ਗਲੈਮਰ ਬਹੁਤ ਆਇਆ, ਮਤਲਬ ਲਾਰੈਂਸ ਬਿਸ਼ਨੋਈ ਦਾ ਜਾਂ ਹੋਰ ਜਿਹੜੇ ਗੈਂਗਸਟਰਸ ਹੈ, ਦਿਲਪ੍ਰੀਤ ਬਾਬਾ ਵਾ, ਗੋਲਡੀ ਬਰਾੜ ਹੈ, ਇੱਕ ਗਲੈਮਰ ਬਹੁਤ ਆਇਆ, ਹਥਿਆਰਾਂ ਨਾਲ ਫੋਟੋਆਂ, ਚੰਗੇ ਕੱਪੜੇ, ਮਹਿੰਗੀਆਂ ਐਨਕਾਂ।
ਹੂੰ ਹੂੰ
ਹੁਣ ਜਦੋਂ ਲਾਰੈਂਸ ਦੀਆਂ ਫੋਟੋਆਂ ਆਉਂਦੀਆਂ, ਮਹਿੰਗੇ ਬੂਟ, ਮਹਿੰਗੀਆਂ ਟੀ-ਸ਼ਰਟਾਂ, ਅਤੇ ਜਿਹੜਾ ਇਹ ਉਹੀ ਨਾ ਫਿਰ ਨੌਜਵਾਨ ਪਿੱਛੇ ਭਟਕਦਾ।
ਇਹ ਆਉਂਦੇ ਕਿੱਥੋਂ ਆ ਜੀ ਇਹ?
ਵੀ ਮੇਰੇ ਕੋਲ ਵੀ ਮਹਿੰਗੀ ਗੱਡੀ ਹੋਣੀ ਚਾਹੀਦੀ ਹੈ, ਮੇਰੇ ਕੋਲ ਵੀ, ਮੈਂ ਵੀ ਦਸ ਹਜ਼ਾਰ ਵਾਲੀ ਟੀ-ਸ਼ਰਟ ਪਾਵਾਂ, ਮੈਂ ਵੀ ਵੀਹ ਹਜ਼ਾਰ ਵਾਲੇ ਸ਼ੂਜ਼ ਪਾਵਾਂ, ਫਿਰ ਉਸ ਕ੍ਰਾਈਮ ਦੀ ਦੁਨੀਆ ਵੱਲ ਵੱਧਦੇ ਆ।
ਹੂੰ ਹੂੰ
ਔਰ ਕਿਉਂਕਿ ਪੰਜਾਬ ਦੇ ਵਿੱਚੋਂ ਰੰਗਦਾਰੀ, ਫਿਰੌਤੀ, ਇਹ ਧੰਦਾ ਪਿਛਲੇ ਕੁਝ ਸਮੇਂ 'ਚ ਬਹੁਤ ਵਧਿਆ, ਪਿਛਲੇ ਕੁਝ ਸਾਲਾਂ 'ਚ ਬਹੁਤ ਵਧਿਆ ਔਰ ਇਹ ਟਾਰਗੇਟਿਡ ਹੋਇਆ, ਇੱਕ ਇੰਡਸਟਰੀ ਬਣ ਚੁੱਕੀ ਹੋਈ ਹੈ ਇੱਥੇ ਵੀ, ਜਿਹੜੀ ਐਕਸਟੋਰਸ਼ਨ ਆਫ ਮਨੀ ਜਿਹਨੂੰ ਆਪਾਂ ਕਹਿੰਦੇ ਆ, ਰੰਗਦਾਰੀ ਹੈ, ਇਹ ਇੱਥੇ ਇੰਡਸਟਰੀ ਬਣ ਚੁੱਕੀ ਹੈ।
ਹੂੰ ਜੀ,
ਤੁਹਾਡੇ ਸਾਹਮਣੇ ਆ ਹੁਣ ਰੰਗਦਾਰੀ ਲਈ ਗੋਲੀਆਂ ਚਲਾ ਕੇ ਗਏ ਤੁਹਾਡੇ ਸਾਹਮਣੇ ਦੋ ਦਿਨ ਪਹਿਲਾਂ, ਉਸ ਤੋਂ ਪਹਿਲਾਂ ਵੀ ਚੱਲੀਆਂ। ਇਹ ਚੱਲਦਾ ਰਹਿੰਦਾ ਕ੍ਰਾਈਮ ਜਿਹੜਾ ਵਾ ਪੰਜਾਬ ਦੇ ਵਿੱਚ ਐਕਸਟੋਰਸ਼ਨ ਆਫ ਮਨੀ ਦਾ, ਇਹ ਵੱਧ ਗਿਆ ਹੋਇਆ, ਖਾਸ ਕਰਕੇ ਜਦੋਂ ਅਨਇੰਪਲੋਇਡ ਜਿਹੜਾ ਯੂਥ ਹੈ, ਜਿਹਦੇ ਕੋਲ ਕੋਈ ਕਾਰੋਬਾਰ ਨਹੀਂ ਹੈ, ਰੋਜ਼ਗਾਰ ਨਹੀਂ ਹੈ।
ਹੂੰ
ਹੁਣ ਪੰਜਾਬ ਦੇ ਵਿੱਚ ਦੇਖੋ ਹੈ ਕੀ ਹੈ, ਪੰਜਾਬ 'ਚ ਖੇਤੀਬਾੜੀ ਦਾ ਧੰਦਾ, ਪਚਾਸੀ ਪਰਸੈਂਟ ਕਿਸਾਨ ਤਾਂ ਪੰਜ ਏਕੜ ਤੋਂ ਥੱਲੇ ਵਾਲੇ ਆ।
ਹੂੰ
ਤੁਸੀਂ ਮੇਰੀ ਗੱਲ ਸਮਝ ਗਏ ਨਾ? ਪਚਾਸੀ ਏਕੜ ਤੋਂ ਪਚਾਸੀ ਪਰਸੈਂਟ ਕਿਸਾਨ ਪੰਜ ਏਕੜ ਤੋਂ ਥੱਲੇ ਵਾਲੇ। ਹੁਣ ਤੁਸੀਂ ਵੀ ਜ਼ਮੀਂਦਾਰ ਹੋ, ਮੈਂ ਵੀ ਜ਼ਮੀਂਦਾਰ ਹਾਂ, ਪੰਜ ਏਕੜ ਦੇ ਵਿੱਚ ਕਿਹੜਾ ਰੋਟੀ ਖਾ ਲੂਗਾ ਮੈਨੂੰ ਦੱਸੋ?
ਹੂੰ
ਪੰਜ ਏਕੜ ਦੇ ਵਿੱਚ ਤਾਂ ਤੁਸੀਂ ਆਪਣੇ ਖਰਚੇ ਮਸੀਂ ਘਰਾਂ ਦੇ ਪੂਰੇ ਰੋਟੀ ਖਾ ਸਕਦੇ ਹੋ, ਤੁਸੀਂ ਕੋਈ ਉਹਦੇ 'ਚ ਮਹਿੰਗਾ ਖਰਚਾ ਨਹੀਂ ਕਰ ਸਕਦੇ ਹੋ। ਜੇ ਕੋਈ ਤੋਂ ਵਿਆਹ ਆ ਗਿਆ ਘਰੇ ਕਿਸੇ ਦਾ, ਕੁੜੀ ਦਾ, ਮੁੰਡੇ ਦਾ, ਫਿਰ ਤੁਸੀਂ ਕਰਜ਼ਾਈ ਹੋ ਗਏ।
ਹੂੰ
ਅਤੇ ਹਾਲ ਇਹ ਹੈ ਕਿ ਜਿਹੜਾ ਤਾਜ਼ਾ ਡਾਟਾ ਆਇਆ ਬਈ ਤਿੰਨ ਲੱਖ ਰੁਪਈਆ ਪਰ ਕਿਸਾਨ ਦੇ ਉੱਤੇ ਕਰਜ਼ਾ on average Punjab.
On average.
ਹਾਂ, ਅਤੇ ਤੁਸੀਂ ਇਹ ਦੱਸੋ ਕਿਵੇਂ ਸੂਬਾ ਸਰਵਾਈਵ ਕਰ ਜੂਗਾ? ਹਰ ਕਿਸਾਨ ਤਾਂ ਕਰਜ਼ੇ ਹੇਠਾਂ, ਅਤੇ ਪੰਜਾਬ ਦਾ, ਪੰਜਾਬ 'ਚ ਕੋਈ ਗੂਗਲ ਵਾਂਗੂ ਸੋਫਟਵੇਅਰ ਇੰਡਸਟਰੀ ਤਾਂ ਹੈ ਨਹੀਂ ਗੁੜਗਾਵਾਂ ਦੀ, ਜਾਂ ਮੈਂ ਕਹਾਂ ਮਾਈਕਰੋਸਾਫਟ ਦਾ ਆਫਿਸ ਇੱਥੇ ਹੈ, ਗੂਗਲ ਦਾ ਆਫਿਸ ਇੱਥੇ ਹੈ, ਏ ਐਮ ਡੀ ਦਾ ਆਫਿਸ ਇੱਥੇ ਹੈ, ਐਮਾਜ਼ੋਨ ਦਾ ਇੱਥੇ ਹੈ, ਸ਼ੋਪੀਫਾਈ ਦਾ ਇੱਥੇ। ਇੱਥੇ ਉਰੇ ਤਾਂ ਕੁਛ ਵੀ ਨਹੀਂ ਹੈਗਾ। ਇੱਥੇ ਤਾਂ ਮੋਹਾਲੀ ਤੱਕ ਜਿਹੜਾ ਏਅਰਪੋਰਟ ਹੈ, ਏਅਰਪੋਰਟ ਦੇ ਲਾਗੇ ਛਾਗੇ ਜ਼ਮੀਨਾਂ ਮਹਿੰਗੀਆਂ, ਉਸ ਤੋਂ ਅੱਗੇ ਤਾਂ ਸਭ ਖਾਲੀ ਹੈ। ਉਸ ਤੋਂ ਅੱਗੇ ਕਿੱਥੇ? ਜਾਂ ਲੁਧਿਆਣੇ ਦੀ ਇੰਡਸਟਰੀ ਹੈ, ਕੁਛ ਜਲੰਧਰ ਦੀ ਇੰਡਸਟਰੀ ਹੈ, ਉਹ ਵੀ ਹੁਣ ਜਾਈ ਜਾਂਦੀ ਹੈ ਹੌਲੀ ਹੌਲੀ, ਕਿਉਂਕਿ ਗੱਲ ਇਹ ਹੈ ਕਿ ਉਹ ਵੀ ਚਾਹੁੰਦੇ ਨੇ ਕਿ ਅਸੀਂ ਉਸ ਜਗ੍ਹਾ 'ਤੇ ਜਾਈਏ ਜਿੱਥੇ ਸੜਕਾਂ ਦਾ ਨੈਟਵਰਕ, ਜਿੱਥੇ ਵਿਕਸਿਤ ਸੂਬੇ ਹੋਣ, ਸਰਕਾਰ ਜ਼ਿਆਦਾ ਸਹੂਲਤਾਂ ਦੇਵੇ, ਉੱਧਰਲੇ ਪਾਸੇ ਜਾਈਏ। ਇਸੇ ਕਰਕੇ ਜਿਹੜੀ ਜਲੰਧਰ ਦੀ ਸਾਰੀ ਇੰਡਸਟਰੀ ਮੈਕਸੀਮਮ ਸਪੋਰਟਸ ਦੀ ਹੈ, ਉਹ ਮੇਰਠ ਸ਼ਿਫਟ ਕਰ ਗਈ, ਇੱਧਰੋਂ ਮੇਰਠ ਚਲੀ ਗਈ, ਕਿਉਂਕਿ ਜਿਹੜੀ ਹੁਣ ਲੱਕੜ ਆਉਂਦੀ ਸੀ ਕਸ਼ਮੀਰ ਤੋਂ, ਉਹ ਸਾਰੀ ਉੱਧਰ ਚਲੀ ਗਈ ਆਪਣੇ ਕਠੂਏ।
ਹੂੰ
ਉਹਨਾਂ ਨੇ ਲੱਕੜ ਦੇਣੀ ਪੰਜਾਬ ਨੂੰ ਬੰਦ ਕਰਤੀ। ਬੈਟ ਦੀ ਇੰਡਸਟਰੀ ਉੱਧਰ ਚਲੀ ਗਈ, ਹਾਕੀ ਦੀ ਉੱਧਰ ਚਲੀ ਗਈ, ਅਤੇ ਪੰਜਾਬ ਦੇ ਕੰਨ ਪੱਲੇ ਕੀ ਰਿਹਾ? ਉਵੇਂ ਹੀ ਸਾਈਕਲ ਵਾਲੇ ਆ, ਉਹ ਵੀ ਨਿਕਲੀ ਜਾ ਰਹੇ ਆ, ਹੁਣ ਆਪਾਂ ਬਾਹਰ ਨਿਕਲੀਏ, ਹੌਜ਼ਰੀ ਵਾਲੇ ਵੀ ਆ, ਬਾਹਰ ਨਿਕਲੀਏ। ਸੋ ਵਰਲਡ ਵਾਈਡ ਪੰਜਾਬ ਜਿਹੜਾ ਨਾ ਇੱਕ ਕੋਨੇ 'ਤੇ ਆ, ਅਤੇ ਉਹ ਵੀ ਡਿਸਟਰਬਡ ਸਟੇਟ ਆ, ਜਿੱਥੇ ਕੋਈ ਲਾਅ ਐਂਡ ਆਰਡਰ ਮੇਨਟੇਨਡ ਨਹੀਂ ਹੈਗਾ, ਸਰਹੱਦ ਦੇ ਉੱਤੇ ਅਸੀਂ ਬੈਠੇ ਹਾਂ।
ਹੂੰ
ਇਸ ਕਰਕੇ ਵਪਾਰੀ ਦਾ ਉੱਥੇ ਇਹ ਚਾਹੁੰਦਾ ਹੁੰਦਾ ਕਿ ਮੈਂ ਜਿੱਥੇ ਵੀ ਰਵਾਂ ਉੱਥੇ ਮਾਹੌਲ ਸ਼ਾਂਤ ਹੋਵੇ ਅਤੇ ਇਨਵੈਸਟਮੈਂਟ ਚੰਗੀ ਆਵੇ।
ਹੂੰ ਜਿਵੇਂ ਤੁਸੀਂ ਐਕਸਟੋਰਸ਼ਨ ਮਨੀ ਦੀ ਗੱਲ ਕੀਤੀ ਹੈ, ਜੱਗੂ ਭਗਵਾਨਪੁਰੀ ਉੱਤੇ ਵੀ ਐਕਸਟੋਰਸ਼ਨ ਮਨੀ ਦੇ ਜਿਹੜੇ ਚਾਰਜੇਸ ਲੱਗੇ ਨੇ, ਕੀ ਇਹਦੇ ਵਿੱਚ ਇਹ ਮੰਨ ਸਕਦੇ ਆ, ਕਈਆਂ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਉਹਦੀ ਉਹਦੀ ਮਾਤਾ ਉਹਦੇ ਸਾਂਭਦੀ ਸੀ ਐਕਸਟੋਰਸ਼ਨ ਮਨੀ, ਕੀ ਇੱਦਾਂ ਸੀਗੀ ਗੱਲਬਾਤ ਕਿ ਜਾਂ ਕੋਈ ਹੋਰ ਸਾਂਭਦਾ ਸੀਗਾ?
ਨਹੀਂ ਨਹੀਂ, ਇਹ ਗੱਲ ਹਜੇ ਸਾਹਮਣੇ ਨਹੀਂ ਆਈ।
ਹੂੰ
ਇਹ ਗੱਲ ਬਿਲਕੁਲ ਸਾਹਮਣੇ ਨਹੀਂ ਆਈ ਕਿ ਉਹਦੇ ਮਦਰ ਕੋਈ ਐਕਸਟੋਰਸ਼ਨ ਆਫ ਮਨੀ ਦਾ ਧੰਦਾ ਕਰਦੇ ਸੀ ਜਾਂ ਸੰਭਾਲਦੇ ਸੀ ਜਾਂ ਲੋਕਾਂ ਕੋਲ ਲੈਂਦੇ ਸੀ।
ਹੂੰ
ਦੇਖੋ, ਪੰਜਾਬ ਦੀ ਪੁਲਿਸ ਬੜੀ ਤਾਕਤਵਰ ਹੈ।
ਤੁਸੀਂ ਕੀ ਸਮਝਦੇ ਹੋ, ਇਹਨਾਂ ਨੂੰ ਪਤਾ ਨਹੀਂ ਹੋਏਗਾ ਅਗਰ ਕੋਈ ਕਿਸੇ ਕੋਲ ਪੈਸੇ ਰਿਸੀਵ ਕਰੇਗਾ?
ਹੂੰ
ਇੱਕ ਮਿੰਟ 'ਚ ਪੁਲਿਸ ਨੂੰ ਪਤਾ ਲੱਗ ਜਾਂਦਾ। ਦੱਸਣ ਵਾਲੇ ਨਾਲ ਦੀ ਨਾਲ ਦੱਸ ਕੇ ਆਉਂਦੇ ਆ ਕਿ ਆਹ ਪੈਸੇ ਦੇਣ ਆਇਆ ਸੀ ਬੰਦਾ, ਆਹ ਦੇ ਕੇ ਗਿਆ ਵਾ, ਆਹ ਹਾਲਾਤ ਹੈ। ਅਤੇ ਉਹਦੇ ਵਿਚਕਾਰ ਇਹੀ ਗੱਲਾਂ ਜਿਹੜੀਆਂ ਉਹ ਚੱਲਦੀਆਂ ਹੈਗੀਆਂ ਕਿ ਬਈ ਜਿਹੜਾ ਪੰਜਾਬ ਦੇ ਵਿੱਚ ਪੈਸਾ ਹੈਗਾ ਨਾ, ਜਿਹੜਾ ਫਰੌਤੀਆਂ ਦਾ ਪੈਸਾ ਹੈਗਾ, ਇਹ ਬਾਹਰ ਜਾ ਰਿਹਾ, ਉਰੇ ਨਹੀਂ ਕਿਤੇ ਕੋਈ ਰਿਸੀਵਿੰਗ ਹੋ ਰਹੀ, ਉਹ ਸਭ ਬਾਹਰ ਜਾ ਰਿਹਾ।
ਕੋਈ ਇੱਥੇ ਰਿਸੀਵ ਨਹੀਂ ਕਰਦਾ।
ਤੁਸੀਂ ਮਤਲਬ ਕਿਤੇ ਭੇਜ ਦਿੰਦੇ ਨਾ, ਜਿਵੇਂ ਹੁਣ ਦੇਖੋ ਹਰਿਆਣੇ ਵਾਲੇ ਬੰਦੇ ਕਰ ਜਾਂਦੇ ਆ ਕੇ, ਹੁਣ ਕਪੂਰਥਲੇ ਗੋਲੀਆਂ ਚਲਾ ਕੇ ਗਏ ਦੁਕਾਨ ਦੇ ਉੱਤੇ ਮੋਬਾਈਲ ਦੀਆਂ, ਹਰਿਆਣੇ ਤੋਂ ਆਏ ਹੋਏ ਸੀ ਬੰਦੇ।
ਆਸਟ੍ਰੇਲੀਆ ਜਿਵੇਂ ਕਿਹਾ ਜਾਂਦਾ ਵੀ ਆਸਟ੍ਰੇਲੀਆ ਜ਼ਿਆਦਾਤਰ ਕਰਦੇ। ਹੂੰ ਹੂੰ
ਅਤੇ ਇੱਦਾਂ ਸਾਰਾ ਜਿਹੜਾ ਨਾ ਨੈਟਵਰਕ ਸਟੇਟ ਤੋਂ ਆਊਟ ਜਾਂਦਾ। ਵਪਾਰੀ ਨੂੰ ਤਾਂ ਡਰਿਆ ਹੁੰਦਾ, ਵਪਾਰੀ ਨੇ ਕੀ ਗੱਲ ਕਰਨੀ ਕਿਸੇ ਨਾਲ। ਦੂਜੀ ਜਿਹੜੀ ਗੱਲ ਆ, ਉਹ ਮਦਰ ਹੈ ਨਹੀਂ ਸੀ ਇੰਨੇ ਇਨਵੋਲਵ, ਕਦੀ ਸੁਣਿਆ ਵੀ ਨਹੀਂ ਸੀਗਾ ਕਿ ਉਹ ਕਿਤੇ ਕ੍ਰਾਈਮ ਦੇ ਵਿੱਚ ਐਕਸਟੋਰਸ਼ਨ ਆਫ ਮਨੀ 'ਚ ਕਿਤੇ ਉਹਨਾਂ ਦੀ ਭੂਮਿਕਾ ਰਹੀ ਹੋਵੇ ਜਾਂ ਕਦੀ ਉਹਨਾਂ ਨੂੰ ਗੱਲ ਕਿਸੇ ਨੇ ਐਲੀਗੇਸ਼ਨ ਵੀ ਲਗਾਇਆ ਹੋਵੇ।
ਹੂੰ ਜੱਗੂ ਭਗਵਾਨਪੁਰੀਆ ਅਮੀਰ ਕਿੱਦਾਂ ਬਣਿਆ? ਕਹਿੰਦੇ ਵੀ ਜੱਗੂ ਭਗਵਾਨਪੁਰੀਆ ਉਹ ਗੈਂਗਸਟਰ ਆ ਜਿਹੜਾ ਬਾਕੀ ਗੈਂਗਸਟਰਸ ਦੇ ਨਾਲੋਂ ਅਮੀਰ ਹੈ।
ਦੇਖੋ ਗੱਲ ਪਤਾ ਕੀ, ਇੱਕ ਤਾਂ ਜੱਗੂ ਭਗਵਾਨਪੁਰੀਆ ਦੀ ਜਿਹੜੀ ਕਬੱਡੀ 'ਚ ਐਂਟਰੀ ਹੋਈ ਨਾ,
ਹੂੰ
ਉਹਦੇ ਕਰਕੇ ਜੱਗੂ ਭਗਵਾਨਪੁਰੀਆ ਦਾ ਸਿੱਕਾ ਬਹੁਤ ਚੱਲਿਆ, ਕਿਉਂਕਿ ਪਲੇਅਰ ਕਬੱਡੀ ਲੀਗ ਹੁੰਦੀ ਹੈ, ਪੈਸਾ ਬਹੁਤ ਹੁੰਦਾ ਐਨ ਆਰ ਆਈਜ਼ ਦਾ ਇਨਵੋਲਵ, ਸਾਰਾ ਪੈਸਾ ਬਾਹਰਲੇ ਮੁਲਕਾਂ ਦਾ ਲੱਗਦਾ ਉਹਦੇ ਵਿੱਚ, ਔਰ ਕਬੱਡੀ ਦੇ ਦੀਵਾਨੇ ਜਿਹੜੇ ਆ ਵਿਦੇਸ਼ਾਂ ਦੇ ਵਿੱਚ ਬਹੁਤ ਹੈਗੇ ਆ।
ਹੂੰ ਹੂੰ ਹੂੰ
ਇਹਦੇ ਬ੍ਰਦਰ ਨੇ ਆਪਣੇ ਕਬੱਡੀ ਲੀਗਸ ਜਿਹੜੀਆਂ ਬਣਾਈਆਂ ਨਾ, ਉਹ ਕਬੱਡੀ ਲੀਗਸ ਨੂੰ ਪੂਰਾ ਚੱਕ ਕੇ ਉੱਪਰ ਰੱਖਿਆ, ਦੂਜੇ ਪਾਸੇ ਕਿਸੇ ਨੂੰ ਖੇਡਣ ਨਹੀਂ ਦਿੰਦੇ ਸੀ, ਥ੍ਰੈਟ ਵੀ ਕਰ ਦਿੰਦੇ ਸੀ ਵੀ ਤੂੰ ਉੱਧਰੋਂ ਨਾ ਖੇਡੀ।
ਹੂੰ
ਅਤੇ ਪਲੇਅਰ ਕੋਲ ਇੰਨੀ ਹਿੰਮਤ ਨਹੀਂ ਹੁੰਦੀ ਸੀ ਜੱਗੂ ਭਗਵਾਨਪੁਰੀਏ ਨੂੰ ਨਾ ਕਰ ਜਾਏ। ਆਖਰਕਾਰ ਪਰ ਆਪਣਾ ਵੀ ਦਹਿਸ਼ਤ ਹੁੰਦੀ ਹੈ, ਜੱਗੂ ਭਗਵਾਨਪੁਰੀਏ ਦਾ ਮੈਸੇਜ ਆ ਜਾਏ, ਫੋਨ ਆ, ਇਹਦੀ ਸ਼ਿਕਾਇਤ ਵੀ ਹੋਈ ਆ।
ਹੂੰ
ਇਹਦੀ ਸ਼ਿਕਾਇਤ ਮੇਰਾ ਖਿਆਲ ਸੱਤ ਅੱਠ ਸਾਲ ਪਹਿਲਾਂ ਕਪੂਰਥਲੇ ਐਸ ਐਸ ਪੀ ਨੂੰ ਵੀ ਹੋਈ, ਡੀ ਜੀ ਪੀ ਨੂੰ ਵੀ ਹੋਈ ਸ਼ਿਕਾਇਤ ਕਿ ਜੱਗੂ ਭਗਵਾਨਪੁਰੀਆ ਕਬੱਡੀ 'ਚ ਦਖਲਅੰਦਾਜ਼ੀ ਕਰ ਰਿਹਾ, ਪਲੇਅਰਾਂ ਨੂੰ ਧਮਕਾ ਰਿਹਾ ਔਰ ਸਾਡੇ ਪਲੇਅਰ ਖੇਲਣ ਤੋਂ ਮਨਾ ਕਰਦੇ ਪਏ ਆ ਵੀ ਜੱਗੂ ਦਾ ਫੋਨ ਆਇਆ ਸੀ, ਤੁਹਾਡੇ ਲੀਗ ਤੋਂ ਨਹੀਂ ਖੇਲ ਸਕਦੇ।
ਹੂੰ ਹੂੰ
ਅੱਛਾ, ਫਿਰ ਉਹ ਜਿਹੜੀ ਲੀਗ ਤੋਂ ਖੇਲਣਗੇ ਉਹਨੇ ਹੀ ਜਿੱਤਣਾ, ਉੱਤੇ ਪੈਸਾ ਐਨ ਆਰ ਆਈਜ਼ ਦਾ ਬੜਾ ਲੱਗਾ ਹੁੰਦਾ ਸੀਗਾ, ਤੇ ਪੈਸਾ ਆਉਣਾ ਹੀ ਆਉਣਾ, ਪੈਸਾ ਇਨਵੋਲਵ ਹੋਇਆ।
ਹੂੰ
ਇਸੇ ਕਰਕੇ ਸੰਦੀਪ ਨੰਗਲ ਅੰਬੀਆਂ ਦੀ ਦਾ ਮਰਡਰ ਹੋਇਆ, ਇਸੇ ਕਰਕੇ ਉਹਦਾ ਮਰਡਰ ਕੀਤਾ ਗਿਆ ਬੰਬੀਹਾ ਗਰੁੱਪ ਵੱਲੋਂ ਕਿ ਇਹ ਜੱਗੂ ਭਗਵਾਨਪੁਰੀ ਦੀ ਕਬੱਡੀ ਨੂੰ ਪ੍ਰਮੋਟ ਕਰ ਰਿਹਾ, ਔਰ ਉਹਦੇ 'ਚ ਕਬੱਡੀ ਪ੍ਰਮੋਟਰਾਂ ਦੇ ਨਾਮ ਵੀ ਆਏ ਕੈਨੇਡਾ ਦੇ, ਕੈਨੇਡਾ ਦੇ ਕਬੱਡੀ ਪ੍ਰਮੋਟਰਾਂ ਦੇ ਨਾਮ ਵੀ ਆਏ।
ਹੂੰ ਜੀ।
ਸੁਰਜਨ ਸਿੰਘ ਚੱਠਾ ਜਿਹੜਾ ਕਬੱਡੀ ਫੈਡਰੇਸ਼ਨ ਦਾ ਕੈਨੇਡਾ ਦਾ ਹੈਗਾ, ਅਰੈਸਟ ਵੀ ਹੋਇਆ ਉਸ ਕੇਸ ਦੇ ਵਿੱਚ, ਗ੍ਰਿਫਤਾਰ ਵੀ ਹੋਇਆ। ਉੱਥੋਂ ਸਨਾਵਟ ਢਿੱਲੋਂ ਕੈਨੇਡਾ ਤੋਂ ਉੱਤੇ ਵੀ ਪਰਚਾ ਦਰਜ ਹੋਇਆ ਕਬੱਡੀ ਵਾਲੇ ਦਾ। ਅਤੇ ਇਸ ਕਰਕੇ ਜਿਹੜੀ ਗੱਲ ਮੈਂ ਕਰਨਾ ਚਾਹੁੰਦਾ ਕਿ ਜਿੱਥੇ ਪੈਸਾ ਇਨਵੋਲਵ ਹੋਇਆ, ਉਹ ਪੈਸਾ ਜਿਹੜਾ ਵਾ ਇਸੇ ਚੀਜ਼ ਲਈ ਇਨਵੋਲਵ ਹੋਇਆ ਕਿ ਆਪਾਂ ਆਪਣੀ ਕਬੱਡੀ ਲੀਗ ਨੂੰ ਜਿਤਾਈਏ, ਕਬੱਡੀ ਲੀਗ ਨੂੰ ਉੱਤੇ ਲੈ ਕੇ ਜਾਈਏ।
ਹੂੰ ਸਰ, ਇਹ ਲੱਗਦਾ ਵੀ ਨੰਗਲ ਅੰਬੀਆਂ ਦੇ ਕਤਲ ਤੋਂ ਬਾਅਦ ਬਹੁਤ ਕੁਝ ਚੇਂਜ ਹੋਇਆ, ਵੀ ਜਿਵੇਂ ਪਹਿਲਾਂ ਨੌਜਵਾਨ ਸੀਗੇ, ਕਬੱਡੀ ਦੇ ਵਿੱਚ ਜ਼ਿਆਦਾ ਜਾਣਾ ਚਾਹੁੰਦੇ ਸੀਗੇ ਵੀ ਅਸੀਂ ਅਮੀਰ ਵੀ ਬਣ ਜਾਂਗੇ, ਸਾਡੇ ਕੋਲ ਥੋੜ੍ਹਾ ਬਹੁਤ ਪੈਸਾ ਵੀ ਆਊਗਾ ਅਤੇ ਸਾਡੀ ਸਿਹਤ ਵੀ ਠੀਕ ਰਹੂਗੀ, ਤਾਂ ਕਬੱਡੀ ਦੇ ਵਿੱਚ ਜਾਂਦੇ ਸੀ।
ਨਹੀਂ, ਇਕੱਲਾ ਕਬੱਡੀ ਦਾ ਨਹੀਂ ਹੋਇਆ ਯਾਰ, ਪੰਜਾਬ ਦੀ ਗਾਇਕੀ ਨੂੰ ਦੇਖ ਲਓ।
ਹੁਣ ਬਹੁਤ ਕੁਛ ਘੱਟ ਗਿਆ ਵਾ। ਹੂੰ
ਹੁਣ ਪਰਮੀਸ਼ ਵਰਮਾ ਦੇ ਗੋਲੀ ਮਾਰੀ, ਠੀਕ ਹੈ ਨਾ, ਐਕਸਟੋਰਸ਼ਨ ਆਫ ਮਨੀ ਲਈ ਸੀ, ਪਰਮੀਸ਼ ਵਰਮਾ ਠੰਡਾ ਹੋ ਗਿਆ।
ਹੂੰ
ਕਦੀ ਦੇਖਿਆ ਕਦੇ ਜ਼ਿਆਦਾ ਮਤਲਬ ਕਰ ਰਿਹਾ ਹੋਵੇ?
ਹੂੰ
ਏਪੀ ਢਿੱਲੋਂ ਦੇ ਬਾਹਰ ਕੈਨੇਡਾ ਫਾਇਰਿੰਗ ਹੋਈ, ਗਿੱਪੀ ਗਰੇਵਾਲ ਦੇ ਫਾਇਰਿੰਗ ਹੋਈ, ਮਿਊਜ਼ਿਕ ਇੰਡਸਟਰੀ ਨੂੰ ਬੜਾ ਢਾਹਾ ਲੱਗਿਆ, ਮਿਊਜ਼ਿਕ ਇੰਡਸਟਰੀ 'ਚ ਬੜੀ ਦਹਿਸ਼ਤ ਪਈ ਇਸ ਚੀਜ਼ ਦੀ।
ਹੂੰ
ਉਹਨਾਂ ਨੂੰ ਐਕਸਟੋਰਸ਼ਨ ਆਫ ਮਨੀ ਉਹਨਾਂ ਤੋਂ ਵੀ ਸ਼ੁਰੂ ਹੋਈ।
ਹੂੰ
ਕਰਨ ਔਜਲਾ ਤੁਹਾਡੇ ਸਾਹਮਣੇ ਕਿੰਨਾ ਰੌਲਾ ਪਿਆ, ਸਾਰਿਆਂ ਦਾ ਹੀ ਰੌਲਾ ਪਿਆ, ਮਿਊਜ਼ਿਕ ਇੰਡਸਟਰੀ ਦਾ ਬਹੁਤ ਰੌਲਾ ਪਿਆ। ਔਰ ਮਿਊਜ਼ਿਕ ਇੰਡਸਟਰੀ ਹੀ ਜਿਹੜੀ ਆ ਕੈਨੇਡਾ ਤੱਕ ਜੇ ਉਹਨਾਂ ਦੇ ਘਰਾਂ 'ਤੇ ਫਾਇਰਿੰਗ ਹੋ ਸਕਦੀ, ਫਿਰ ਕੁਛ ਵੀ ਹੋ ਸਕਦਾ, ਠੀਕ ਹੈ ਨਾ। ਅਤੇ ਉਹਨਾਂ ਨੇ ਸ਼ਰੇਆਮ ਕਹਿ ਕੇ ਕੀਤੀ ਏਪੀ ਢਿੱਲੋਂ ਦੇ ਫਾਇਰਿੰਗ, ਗਿੱਪੀ ਗਰੇਵਾਲ ਦੇ ਸ਼ਰੇਆਮ ਕਹਿ ਕੇ ਕੀਤੀ ਹੈ। ਇਹ ਇੰਡਸਟਰੀ ਜਿਹੜੀ ਹੈ ਇਹ ਡਰਾਉਣ ਲਈ ਹੀ ਹੋਇਆ ਨਾ ਸਾਰਾ ਕੁਛ, ਐਕਸਟੋਰਸ਼ਨ ਆਫ ਮਨੀ ਲਈ ਹੋਇਆ।
ਹੂੰ
ਔਰ ਦੂਜਾ ਜਿਹੜਾ ਕਬੱਡੀ ਹੈ, ਕਬੱਡੀ ਦੇ ਵਿੱਚ ਵੀ ਇਹੀ ਹੋਇਆ। ਕਬੱਡੀ ਲੀਗ ਦੇ ਵਿੱਚ ਪਲੇਅਰਾਂ ਨੂੰ ਦੂਜੇ ਪਾਸੇ ਖੇਡਣ ਨਹੀਂ ਦੇਣਾ ਅਤੇ ਉਹਦਾ ਵੀ ਢਾਹਾ ਲੱਗਿਆ ਬਹੁਤ ਜ਼ਿਆਦਾ। ਇਸੇ ਕਰਕੇ ਨੌਜਵਾਨ ਜਿਹੜੇ ਕਬੱਡੀ ਦੇ ਜ਼ਿਆਦਾ ਉਹਦੇ ਵਿੱਚ ਅੱਗੇ ਨਹੀਂ ਵੱਧਦੇ ਪਏ ਜ਼ਿਆਦਾ, ਉਹ ਹੁਣ ਦਹਿਸ਼ਤ ਦੇ ਵਿੱਚ ਉਸ ਚੀਜ਼ ਦੀ ਚੱਲਦੇ ਪਏ ਆ। ਉਹਦੇ ਉੱਤੇ ਸ਼ਿਕਾਇਤਾਂ ਵੀ ਹੋਈਆਂ ਬਹੁਤ, ਲੇਕਿਨ ਕੌਣ ਕੀ ਕਰ ਸਕਦਾ, ਕਿੰਨੇ ਕੁ ਸਬੂਤ ਹੈ, ਕਿਉਂਕਿ ਹਰ ਚੀਜ਼ ਜਿਹੜੀ ਹੈ ਐਫ ਆਈ ਆਰ ਉਹ ਐਵੀਡੈਂਸਿਸ 'ਤੇ ਦਰਜ ਹੋਣੀ ਹੈ, ਚਲਾਨ ਐਵੀਡੈਂਸਿਸ 'ਤੇ ਆਉਣੇ ਆ, ਉਸ ਤੋਂ ਬਿਨਾਂ ਨਹੀਂ ਹੋ ਸਕਦਾ ਨਾ।
ਹੂੰ ਸਰ, ਕਦੇ ਇੱਦਾਂ ਹੋਇਆ ਸੀ, ਤੁਹਾਨੂੰ ਲੱਗਦਾ ਵੀ ਕਦੇ ਗੈਂਗ ਵਾਰ ਚੱਲੀ ਹੋਵੇ ਅਤੇ ਉਹਦੇ 'ਚ ਪਰਿਵਾਰ ਇਨਵੋਲਵ ਹੋਇਆ ਹੋਵੇ ਅਤੇ ਮਾਤਾ ਦਾ ਕਤਲ ਹੋ ਗਿਆ ਹੋਵੇ ਅਤੇ ਉਸ ਤੋਂ ਬਾਅਦ ਵਿੱਚ ਉਸ ਨੂੰ ਲੈ ਕੇ ਸਫਾਈ ਵੀ ਨਾ ਆਈ ਹੋਵੇ ਕਿਸੇ ਤਰ੍ਹਾਂ ਦੀ ਕਿਸੇ ਦੀ ਗੈਂਗ ਦੀ?
ਨਹੀਂ ਦੇਖੋ, ਪਹਿਲੀ ਵਾਰ ਹੋਇਆ, ਮੈਂ ਤੁਹਾਨੂੰ ਦੱਸਿਆ ਗੁਰਲਾਲ ਬਰਾੜ ਦਾ ਇੱਕ ਮਰਡਰ ਹੋਇਆ ਸੀ, ਜਿਹੜਾ ਗੋਲਡੀ ਬਰਾੜ ਦਾ ਬ੍ਰਦਰ ਸੀ, ਅਤੇ ਜਾਂ ਉਹਦੀ ਮਦਰ ਹੁਣ ਹੋਇਆ ਜੱਗੂ ਦੀ ਮਦਰ ਦਾ।
ਹੂੰ ਜੀ।
ਅਦਰਵਾਈਜ਼ ਫੈਮਲੀਆਂ 'ਤੇ ਅਟੈਕ ਕਦੀ ਨਹੀਂ ਹੋਏ। ਮੈਂ ਫੈਮਲੀਆਂ 'ਤੇ ਅਟੈਕ ਸੁਣੇ ਵੀ ਨਹੀਂ, ਰੌਕੀ ਰਿਹਾ ਇੰਨੀ ਦੇਰ, ਕਦੀ ਨਹੀਂ ਸੁਣਿਆ ਆਪਾਂ ਕਦੀ ਫੈਮਿਲੀ 'ਤੇ ਇੱਕ ਦੂਜੇ ਦੇ ਪਰਿਵਾਰ 'ਤੇ ਅਟੈਕ ਕਰਦੇ ਹੋਣ, ਕਿਉਂਕਿ ਹੁਣ ਪਰਿਵਾਰ ਦੇ ਕੋਲ ਸੁਰੱਖਿਆ ਥੋੜ੍ਹਾ ਹੋ ਸਕਦੀ ਹੈ।
ਹੂੰ
ਮਾਂ ਕੋਲ, ਭਰਾ ਕੋਲ, ਵਾਈਫ ਕੋਲ ਕੋਈ ਸੁਰੱਖਿਆ ਨਹੀਂ ਹੋ ਸਕਦੀ। ਤੁਹਾਡੇ ਨਾਲ ਤਾਂ ਚਲੋ ਦਸ ਮੁੰਡੇ ਹੋਣਗੇ, ਪੰਜ ਚੱਲਦੇ ਹੋਣਗੇ, ਹੁਣ ਵਾਈਫ ਨਾਲ ਥੋੜ੍ਹਾ ਪੰਜ ਮੁੰਡੇ ਚੱਲ ਜਾਣੇ ਜਾਂ ਮਦਰ ਨਾਲ ਥੋੜ੍ਹਾ ਚੱਲ ਜਾਣੇ ਆ।
ਹੂੰ ਜੀ।
ਅਤੇ ਜਿਹੜੀ ਸਭ ਤੋਂ ਵੱਡੀ ਗੱਲ, ਜਿਹੜੀ ਗੱਲ ਮੈਂ ਤੁਹਾਨੂੰ ਸਮਝਾ ਰਿਹਾ ਸੀਗਾ ਬਈ, ਦੱਸਣਾ ਚਾਹ ਰਿਹਾ ਸੀਗਾ ਬਈ ਪੰਜਾਬ ਦੇ ਵਿੱਚ ਇਹ ਜਿਹੜਾ ਦੂਜਾ ਮਰਡਰ ਹੈਗਾ ਜਿਹਦੇ ਵਿੱਚ ਮੈਨੂੰ ਲੱਗੇ ਕਿ ਪਰਿਵਾਰ ਦੇ ਉੱਤੇ ਅਟੈਕ ਹੋਇਆ।
ਇਹ ਬਹੁਤ ਡੂੰਘਾ ਜਾਊ, ਤੁਹਾਨੂੰ ਲੱਗਦਾ ਬਹੁਤ?
ਦੇਖੋ, ਦੁਸ਼ਮਣੀ ਤਾਂ ਪਹਿਲਾਂ ਹੀ ਚੱਲਦੀ ਪਈ ਆ ਇਹਨਾਂ ਦੀ, ਬੰਬੀਹੇ ਹੋਰਾਂ ਦੀ ਤਾਂ ਪਹਿਲਾਂ ਪੁਰਾਣੀਆਂ ਹੀ ਚੱਲਦੀਆਂ ਪਈਆਂ। ਤਾਂ ਜੱਗੂ ਭਗਵਾਨਪੁਰੀਏ ਦਾ ਜਿਹੜਾ ਰਾਈਟ ਹੈਂਡ ਹੈ ਸੰਦੀਪ ਨੰਗਲ ਅੰਬੀਆ, ਉਹਨੂੰ ਮਾਰ ਕੇ ਕਿੱਡੀ ਵੱਡੀ ਦੁਸ਼ਮਣੀ ਲਿੱਤੀ ਇਹਨਾਂ ਨੇ।
ਜੀ।
ਬਾਅਦ 'ਚੋਂ ਵਿੱਚ ਤੁਹਾਡੇ ਸਾਹਮਣੇ ਹੋਣਾ ਪਿੱਛੇ ਮਈ ਮਹੀਨੇ 'ਚ ਹੋਇਆ ਮਰਡਰ। ਆਪਸੀ ਦੁਸ਼ਮਣੀ ਤਾਂ ਬਹੁਤ ਪੁਰਾਣੀ ਚੱਲ ਰਹੀ ਆ ਔਰ ਇਹ ਅੱਗੇ ਵਧਣੀ ਹੈ, ਘਟਣੀ ਤਾਂ ਹੈ ਨਹੀਂ ਇਹਨਾਂ ਨੇ, ਇਹ ਅੱਗੇ ਵੱਧਦੀ ਜਾਣੀ ਹੈ, ਘਟਣੀ ਹੈ ਨਹੀਂ, ਕਿਉਂਕਿ ਹਰ ਇੱਕ ਦੇ ਨਾਲ ਨੌਜਵਾਨ ਪੀੜ੍ਹੀ ਦੇ ਨਵੇਂ ਨਵੇਂ ਮੁੰਡੇ ਇਨਵੋਲਵ ਹੋਏ ਹੋਏ ਆ। ਬੇਸਿਕ ਗੱਲ ਇਹ ਹੈ ਕਿ ਪੰਜਾਬ ਦਾ ਨੌਜਵਾਨ ਬਹੁਤ ਇਨਵੋਲਵ ਹੋਇਆ ਹੋਇਆ। ਹੁਣ ਤੁਸੀਂ ਦੇਖੋ ਲਾਰੈਂਸ ਦਾ ਇੱਕ ਦਿਨ ਏਜੰਸੀਆਂ 'ਚ ਮੈਂ ਰਿਪੋਰਟ ਪੜ੍ਹ ਰਿਹਾ ਸੀ, ਸੱਤ ਹਜ਼ਾਰ ਮੁੰਡਾ ਜੁੜਿਆ ਹੋਇਆ ਉਹਦੇ ਨਾਲ।
ਤੁਸੀਂ ਸੋਚ ਸਕਦੇ ਹੋ ਸੱਤ ਹਜ਼ਾਰ ਉਹਦੇ ਨੈਟਵਰਕ ਨਾਲ ਜੁੜਿਆ ਹੋਇਆ, ਜਿਹੜਾ ਸਿੱਧੇ ਔਰ ਅਸਿੱਧੇ ਤੌਰ ਤੇ ਲਾਰੈਂਸ ਨਾਲ ਜੁੜਿਆ।
ਉਹ ਵੀ ਫੈਨ ਫੋਲੋਇੰਗ ਕਹਿ ਲਓ ਵੀ ਉਹਨੂੰ ਪਸੰਦ ਕਰਦੇ ਨੇ।
ਉਹ ਪਸੰਦ ਵੀ ਕਰਦੇ, ਉਹਨੇ ਕੰਮ ਵੀ ਕਰਦੇ ਆ। ਮੰਨ ਲਓ ਜੇ ਤੁਸੀਂ ਲਾਰੈਂਸ ਨਾਲ ਜੁੜੇ ਹੋ, ਅੱਗੋਂ ਤੁਸੀਂ ਵੀਹਾਂ ਨਾਲ ਜੁੜੇ, ਵੀਹ ਅੱਗੋਂ ਚਾਲੀਆਂ ਨਾਲ ਜੁੜੇ ਆ, ਹੈ ਤਾਂ ਲਾਰੈਂਸ ਦਾ ਨੈਟਵਰਕ
ਐਡਾ ਤਗੜਾ ਨੈਟਵਰਕ ਜਿਹੜਾ ਪਹਿਲਾਂ ਕ੍ਰੀਏਟ ਕਰ ਚੁੱਕੇ ਨੇ, ਉਹ ਵੀ ਮੇਰੇ ਖਿਆਲ ਕੁਝ ਸਾਲਾਂ ਦੇ ਵਿੱਚ ਹੋਇਆ ਹੋਵੇ।
ਖਰਚ ਕੁੱਲ ਕੁਝ ਸਾਲਾਂ ਜਿੱਦਾਂ ਨਾ ਤੁਹਾਨੂੰ ਦੇਖੋ ਇਹਨਾਂ ਦੇ ਪੇਜ ਬੜੇ ਚੱਲੇ, ਮੰਨ ਲਓ ਫੇਸਬੁੱਕਾਂ ਦੇ ਪੇਜ ਬੜੇ ਚੱਲੇ, ਉਹਨਾਂ ਕਰਕੇ ਵੀ ਉਹਨਾਂ ਦੀ ਫੈਨ ਫੋਲੋਇੰਗ ਵੱਧ ਗਈ, ਬਹੁਤ ਜ਼ਿਆਦਾ ਵੱਧ ਗਈ। ਉਹ ਵਧਣ ਦੇ ਨਾਲ ਜਿਹੜਾ ਸੋਸ਼ਲ ਮੀਡੀਆ ਦਾ ਇੱਕ ਬੂਮ ਆਇਆ, ਉਹਦੇ ਕਰਕੇ ਜ਼ਿਆਦਾ ਇਹਨਾਂ ਦੀ ਫੈਨ ਫੋਲੋਇੰਗ ਵਧੀ ਆ।
ਤੁਸੀਂ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਕਿੱਦਾਂ ਦੇਖਦੇ ਹੋ ਇਸ ਵੇਲੇ ਜੋ ਹੈ?
ਦੇਖੋ ਪੰਜਾਬ ਦੀ ਕਾਨੂੰਨ ਵਿਵਸਥਾ ਹੁਣ ਨਹੀਂ ਯਾਰ, ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਜੇ ਮੈਂ ਦੇਖਾਂ ਤਾਂ ਉੱਨੀ ਸੌ ਛਿਆਹਠ ਤੋਂ ਸੰਤਾਲੀ ਤੋਂ ਬਾਅਦ ਦੀ ਹੀ ਖਰਾਬ ਹੈ।
ਹੂੰ
ਪੰਜਾਬ ਦੇ ਵਿੱਚ ਉੱਨੀ ਸੌ ਚੁਰਾਸੀ ਤੋਂ ਬਾਅਦ ਕਾਲਾ ਦੌਰ ਰਿਹਾ, ਉਦੋਂ ਵੀ ਕਾਨੂੰਨ ਵਿਵਸਥਾ ਖਰਾਬ ਰਹੀ।
ਹੂੰ
ਉਸ ਤੋਂ ਬਾਅਦ ਪੰਜਾਬ ਦਾ ਜਦੋਂ ਕਾਲਾ ਦੌਰ ਖਤਮ ਹੋਇਆ ਅੱਤਵਾਦ ਦਾ, ਪੰਜਾਬ 'ਚ ਡਰੱਗ ਆ ਗਈ, ਫਿਰ ਵੀ ਕਾਨੂੰਨ ਵਿਵਸਥਾ ਖਰਾਬ ਰਹੀ। ਅਸੀਂ ਤਾਂ ਡਰੱਗ ਦੋਸ਼ੀ ਉਹੀ ਦਿੰਦੇ ਨਾ ਜਿਹੜਾ। ਫਿਰ ਉਸ ਤੋਂ ਬਾਅਦ ਵੀ ਜੇ ਡਰੱਗ ਖਤਮ ਹੋਈ ਹੈ ਤਾਂ ਗੈਂਗਸਟਰਵਾਦ ਜ਼ਿਆਦਾ ਹਾਵੀ ਹੋ ਗਿਆ, ਫਿਰੌਤੀਆਂ ਹੋ ਗਈਆਂ। ਸੋ ਪੰਜਾਬ ਨਾ ਬੇਸਿਕਲੀ ਸਾਡਾ ਭੂਗੋਲਿਕ ਸਟਰਕਚਰ ਜਿਹੜਾ ਪੰਜਾਬ ਦਾ, ਉਹ ਇੱਕ ਅਜੀਬੋ ਗਰੀਬ ਆ, ਬਾਕੀ ਸੂਬਿਆਂ ਵਾਂਗੂ ਨਹੀਂ ਹੈਗਾ। ਸਾਡਾ ਪੰਜ ਸੌ ਤਰਵੰਜਾ ਕਿਲੋਮੀਟਰ ਜਿਹੜਾ ਉਹ ਸਿੱਧਾ ਸਿੱਧਾ ਪਾਕਿਸਤਾਨ ਦੇ ਨਾਲ ਹੈ, ਸਿੱਧਾ ਸਿੱਧਾ, ਔਰ ਈਜ਼ੀ ਹੈ ਪਾਕਿਸਤਾਨ ਤੋਂ ਇੱਧਰ ਆਉਣਾ ਜਾਣਾ ਈਜ਼ੀ ਆ।
ਹੂੰ ਜੀ
ਹੁਣ ਰਾਵੀ ਦਰਿਆ, ਨਾ ਤਾਂ ਰਾਵੀ 'ਤੇ ਫੈਂਸਿੰਗ ਲੱਗ ਸਕਦੀ ਹੈ, ਪਾਣੀ ਇੰਨਾ ਆਉਣਾ, ਰਾਵੀ ਦਰਿਆ ਬਾਰਾਂ ਵਾਰੀ ਘੁੰਮਦਾ ਐਂ ਕਰਕੇ ਸੱਪ ਵਾਂਗੂ, ਛੇ ਵਾਰੀ ਇੱਧਰ ਜਾਂਦਾ, ਛੇ ਵਾਰੀ ਉੱਧਰ ਜਾਂਦਾ।
ਹੂੰ
ਅਤੇ ਤੁਸੀਂ ਕਿੱਦਾਂ ਇੱਥੋਂ ਸਮਗਲਿੰਗ ਰੋਕ ਲਓਗੇ, ਕਿੱਦਾਂ ਹਥਿਆਰ ਰੋਕ ਲਓਗੇ? ਇੰਨੀ ਵੱਡੀ ਪੰਜ ਸੌ ਤਰਵੰਜਾ ਕਿਲੋਮੀਟਰ ਦੇ ਬਾਰਡਰ ਨੂੰ ਤੁਸੀਂ ਕਿਵੇਂ ਰੋਕ ਲਓਗੇ? ਅੱਜ ਕੱਲ੍ਹ ਡਰੋਨਸ ਆ ਗਏ ਆ, ਪਤਾ ਹੀ ਨਹੀਂ ਲੱਗਦਾ ਕਦੋਂ ਇੱਧਰਲੇ ਪਾਸੇ ਡਰੋਨ ਪਹੁੰਚ ਜਾਂਦਾ। ਸਾਡੇ ਇੱਧਰ ਬਾਰਡਰ 'ਤੇ ਚੱਲ ਜਾਓ, ਤੁਹਾਨੂੰ ਪਾਕਿਸਤਾਨ ਦੇ ਨੈਟਵਰਕ ਫੜਦੇ ਤੁਹਾਡੇ ਮੋਬਾਈਲ ਅਤੇ ਕਿੰਨਾ ਮੈਂ ਉੱਥੋਂ ਕਿਲੋਮੀਟਰ ਨਹੀਂ ਹੁੰਦਾ ਉੱਧਰ ਸਾਹਮਣੇ। ਅਤੇ ਇਹ ਜਿਹੜੀ ਨਾ ਭੂਗੋਲਿਕ ਸਥਿਤੀ ਜਦ ਤੱਕ ਪੰਜਾਬ ਦੀ ਹੈ, ਇਹ ਬਹੁਤ ਖਤਰਨਾਕ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਸਾਡਾ ਬਾਰਡਰ ਇਲਾਕਾ ਨਾ ਉਹ ਪਿਛੜਿਆ ਹੋਇਆ। ਤੁਸੀਂ ਡੇਰਾ ਬਾਬਾ ਨਾਨਕ, ਤਰਨ ਤਾਰਨ, ਬਟਾਲੇ ਦੇ ਆਸ-ਪਾਸ ਸਾਰੇ ਪਿੰਡਾਂ 'ਚ ਚਲੇ ਜਾਓ, ਪਿੱਛੇ ਛੇ ਵਜੇ ਤੋਂ ਬਾਅਦ ਬੱਸ ਨਹੀਂ ਚੱਲਦੀ, ਰੋਟੀ ਖਾਣ ਨੂੰ ਨਹੀਂ, ਕਿਸਾਨੀ ਦਾ ਧੰਦਾ ਮਾੜਾ, ਉੱਧਰ ਫੈਕਟਰੀ ਕੋਈ ਹੈ ਨਹੀਂ, ਕਰਨਗੇ ਕੀ ਲੋਕ?
ਹੂੰ ਹੂੰ
ਜੇ ਕਿਸੇ ਨੇ ਡਰੱਗ ਸੁੱਟਤੀ, ਡਰੱਗ ਕਾਕਟੇਲ ਹੈਗਾ, ਚੱਕੋ ਡਰੱਗ, ਹਥਿਆਰ ਵੀ ਚੱਕੋ, ਕੰਮ ਕਰੋ। ਉਹ
ਲਾਣ ਲਾਣ ਬਹੁਤ ਚੱਲਦੀ ਹੈ ਮੈਨੂੰ ਲੱਗਦਾ ਉਹ ਵੀ।
ਲਾਹਨ ਤਾਂ ਚਲੋ ਲੋਕਲ ਹੈ ਨਾ, ਲੇਕਿਨ ਜਿਹੜੀ ਮੈਂ ਪਾਕਿਸਤਾਨ ਦੀ ਗੱਲ ਕਰਦਾ, ਉਹ ਵੀ ਨਾਰਕੋ ਟੈਰਰਿਜ਼ਮ ਚਲਾਉਂਦੇ ਆ ਕਿ ਹੈਰੋਇਨ ਭੇਜੋ ਸਾਡੀ, ਦਸ ਕਿਲੋ ਭੇਜੀ ਜਾਊਗਾ, ਚਾਰ ਕਿਲੋ ਵੀ ਖੱਪ ਗਈ ਤਾਂ ਬਹੁਤ ਪੈਸੇ ਆ ਜਾਣੇ ਆ, ਠੀਕ ਹੈ ਨਾ।
ਹੂੰ ਹੂੰ
ਇਸ ਕਰਕੇ ਉਹ ਧੰਦਾ ਤਾਂ ਬਹੁਤ ਬੇਕਾਬੂ ਨਾਲ ਚੱਲਦਾ। ਜਦ ਤੋਂ ਤੱਕ ਉਸ ਇੰਡਸ ਉੱਥੇ ਬਾਰਡਰ ਬੈਲਟ ਦੇ ਵਿੱਚ ਇੰਡਸਟਰੀ ਨਹੀਂ ਲੱਗੂਗੀ, ਉਦੋਂ ਤੱਕ ਪੰਜਾਬ ਸਰਵਾਈਵ ਨਹੀਂ ਕਰ ਸਕਦਾ, ਪੰਜਾਬ ਖੜ੍ਹਾ ਨਹੀਂ ਹੋ ਸਕਦਾ ਪੈਰਾਂ 'ਤੇ।
ਸਰ, ਤੁਸੀਂ ਹਾਂ, ਜਿਵੇਂ ਕ੍ਰਾਈਮ ਰਿਪੋਰਟਿੰਗ ਕੀਤੀ ਹੈ ਨਾ, ਸਾਰਾ ਦੇਖਦੇ ਪਏ ਹੋ, ਹਲੇ ਵੀ ਦੇਖਦੇ ਹੋ ਉਸਨੂੰ, ਸਾਰਾ ਡੂੰਘਾਈ ਤੱਕ ਜਾਂਦੇ ਹੋ ਹਰ ਇੱਕ ਕ੍ਰਾਈਮ ਦੇ ਲਈ, ਕੋਈ ਵੀ ਖਬਰ ਹੋਵੇ। ਤੁਸੀਂ ਕਿਸੇ ਗੈਂਗਸਟਰ ਦੀ ਕੋਈ ਕ੍ਰਾਈਮ ਰਿਪੋਰਟ ਜਿਹੜੀ ਹੈ ਪੜ੍ਹੀ ਹੋਵੇ ਅਤੇ ਤੁਸੀਂ ਉਹ ਖਬਰ ਛਾਪੀ ਹੋਵੇ ਜਾਂ ਖਬਰ ਦੇ ਬਾਰੇ ਦੱਸਿਆ ਹੋਵੇ ਅਤੇ ਕੱਲ੍ਹ ਨੂੰ ਕਦੇ ਕੋਈ ਆਏ ਧਮਕੀ ਦਿੱਤੀ ਹੋਵੇ, ਹੋਇਆ ਕਦੇ ਇੱਦਾਂ?
ਨਹੀਂ, ਮੈਂ ਦੇਖੋ, ਮੈਂ ਤਾਂ ਬੋਲਦਾ ਬਾਈ ਜੀ ਫੈਕਟ ਤੇ, ਮੈਂ ਤਾਂ ਕਿਸੇ ਦੇ ਖਿਲਾਫ ਗਾਹੇ ਨਜਾਇਜ਼ ਬੋਲਣਾ ਨਹੀਂ।
ਹੂੰ ਹੂੰ
ਜੋ ਰਿਕਾਰਡ 'ਚ ਹੈ ਨਾ, ਉਹੀ ਗੱਲ ਕਰ ਰਹੇ ਨਾ। ਰਿਕਾਰਡ 'ਚ ਹੀ ਹੈ ਸੁੱਖਾ ਕਾਹਲਵਾਂ ਨੂੰ ਮਾਰਿਆ ਗਿਆ।
ਹੂੰ ਤੁਸੀਂ ਖੁਦ ਦੇ ਆਪਦੀ ਅੱਖਾਂ ਨਾਲ ਦੇਖਿਆ ਸੀ ਉਸ ਵੇਲੇ?
ਰਿਕਾਰਡ ਅੱਖਾਂ, ਮੈਂ ਮੌਕੇ 'ਤੇ ਗਿਆ ਸੀ ਫਗਵਾੜੇ ਦੇ ਕੋਲ ਜਦੋਂ ਮਾਰਿਆ, ਮੈਂ ਮੌਕੇ 'ਤੇ ਪਹੁੰਚ ਗਿਆ ਸੀ ਦਸ ਮਿੰਟ ਬਾਅਦ।
ਹੂੰ ਹੂੰ
ਹੁਣ ਮੈਂ ਮੌਕੇ ਮੈਂ ਅੱਖਾਂ ਨਾਲ ਦੇਖਿਆ ਇਹ ਬਈ ਜਿਹੜੇ ਆ ਸੁੱਖਾ ਕਾਹਲਵਾਂ ਨੂੰ ਮਾਰਿਆ ਗਿਆ, ਸੁੱਖਾ ਕਾਹਲਵਾਂ ਦਾ ਗਲੈਮਰ ਕਿੱਦਾਂ ਬਣਿਆ, ਇਹ ਚੀਜ਼ਾਂ 'ਤੇ ਲਿਖਦੇ ਰਹੇ ਆ। ਮੈਂ ਅੱਖਾਂ ਨਾਲ ਦੇਖਿਆ ਕਿ ਜੱਗੂ ਭਗਵਾਨਪੁਰੀਆ ਦੇ ਖਿਲਾਫ ਕੰਪਲੇਂਟ ਹੋਈ ਹੈ। ਅੱਖਾਂ ਨਾਲ ਦੇਖਿਆ ਸੰਦੀਪ ਨੰਗਲ ਅੰਬੀਆਂ ਦਾ ਮਰਡਰ ਹੋਇਆ, ਉਸ ਉਸ ਦੀ ਰਿਪੋਰਟ ਕੀਤੀ ਹੈ, ਇੰਟਰਵਿਊਜ਼ ਵੀ ਕੀਤੀਆਂ ਉਹਦੀਆਂ।
ਹੂੰ
ਜੋ ਸੱਚ ਹੈ ਨਾ, ਉਹ ਤਾਂ ਕਰਨਾ ਹੀ ਹੈ ਨਾ। ਆਪਾਂ ਕਿਹੜਾ ਆਪਣੇ ਕੋਲੋਂ ਤੜਕਾ ਲਾ ਕੇ ਐਵੇਂ ਕਹੀ ਜਾਂਦੇ ਜੀ ਇਹ ਗਲਤ ਹੈ ਜੀ, ਸਹੀ ਹੈ ਜੀ। ਜੋ ਮੌਜੂਦਾ ਹਾਲਾਤ ਹੈ, ਜੋ ਮੌਜੂਦਾ ਤਸਵੀਰ ਹੈ, ਉਹ ਇੱਕ ਪੱਤਰਕਾਰ ਦਾ ਦੱਸਣਾ ਵੀ ਫਰਜ਼ ਹੁੰਦਾ ਕਿ ਮੌਜੂਦਾ ਤਸਵੀਰ ਆਹ ਹੈ, ਹਾਲਾਤ ਆਹ ਹੈ। ਹੁਣ ਮੈਂ ਪੰਜਾਬ ਦੀ ਜਿਹੜੀ ਤਸਵੀਰ ਤੁਹਾਨੂੰ ਦੱਸਦਾ ਮੈਂ ਪੰਜ ਸੌ ਤਰਵੰਜਾ ਕਿਲੋਮੀਟਰ ਦੀ, ਉਹ ਸੱਚਾਈ ਹੈ।
ਹੂੰ
ਤੁਸੀਂ ਬਾਰਡਰ ਚਲੇ ਜਾਓ ਕੈਮਰੇ ਲੈ ਕੇ, ਤੁਹਾਨੂੰ ਆਪੇ ਪਤਾ ਲੱਗ ਜਾਊਗਾ ਕਿੱਡਾ ਲੰਬਾ ਬਾਰਡਰ ਹੈ ਤੇ ਕੀ ਹਾਲਾਤ ਹੈ। ਜੇ ਛੇ ਵਜੇ ਤੋਂ ਬਾਅਦ ਬੱਸ, ਤੁਸੀਂ ਦੇਖੋ ਬਾਈ ਜੀ ਯਾਰ, ਮੈਂ ਨਾ ਇੱਕ ਦਿਨ ਬਟਾਲੇ ਵੱਲ ਚਲਾ ਗਿਆ, ਡੇਰਾ ਬਾਬਾ ਨਾਨਕ ਤੋਂ ਲੈ ਕੇ ਉੱਧਰ ਚਾਲੀ ਪੰਤਾਲੀ ਕਿਲੋਮੀਟਰ 'ਚ ਕੋਈ ਕੁੜੀਆਂ ਲਈ ਕਾਲਜ ਹੀ ਹੈ ਨਹੀਂ। ਉੱਥੇ ਮੈਂ ਪਿੰਡ 'ਚ ਚਲਾ ਗਿਆ ਕਿ ਮੈਂ ਕਿਹਾ ਯਾਰ ਤੁਸੀਂ ਕੀ ਕਰਦੇ ਹੋ? ਕਹਿੰਦੇ ਛੇ ਵਜੇ ਤੋਂ ਬਾਅਦ ਬੱਸ ਨਹੀਂ ਚੱਲਦੀ, ਕੁੜੀਆਂ ਨੂੰ ਪੜ੍ਹਾਈ ਦਾ ਨਹੀਂ। ਮੈਂ ਕਿਹਾ ਇਹ ਤਾਂ ਬੜੀ ਅਜੀਬ ਗੱਲ ਹੈ। ਕਹਿੰਦੇ ਕਾਲਜ ਹੈ ਨਹੀਂ ਉਰੇ, ਇਹਨਾਂ ਨੂੰ ਹੁਣ ਅੰਮ੍ਰਿਤਸਰ ਭੇਜੀਏ, ਕਿੱਥੇ ਭੇਜੀਏ ਇਹਨਾਂ ਨੂੰ?
ਹੂੰ ਹੂੰ
ਜੇ ਦੂਰ ਜਾਣਗੇ ਤਾਂ ਪੜ੍ਹਨਗੇ ਕਿਵੇਂ? ਠੀਕ ਹੈ ਨਾ, ਪੜ੍ਹਨਗੇ ਕਿਵੇਂ ਇਹ? ਅਤੇ ਲਿਆ ਕੇ ਕੌਣ ਆਊਗਾ ਰਾਤੀ? ਕਹਿੰਦੇ ਕਾਲਜ ਜੇ ਅੰਮ੍ਰਿਤਸਰ ਭੇਜਣਾ ਪਊ ਸਾਨੂੰ, ਬਟਾਲੇ ਭੇਜਣਾ ਪਊ।
ਹੂੰ
ਅਤੇ ਇਸ ਕਰਕੇ ਕੁੜੀਆਂ ਨੂੰ ਅਸੀਂ ਬਾਰ੍ਹਵੀਂ ਤੋਂ ਬਾਅਦ ਨਹੀਂ ਪੜ੍ਹਾਉਂਦੇ। ਇਹ ਛੋਟੀ ਗੱਲ ਹੈ ਯਾਰ, ਇਹ ਛੋਟੀ ਗੱਲ। ਅਸੀਂ ਸੋਚ ਸਕਦੇ ਹਾਂ ਮੌਜੂਦਾ ਜਨਰੇਸ਼ਨ ਦੇ ਵਿੱਚ ਇਹ ਹਾਲਾਤਾਂ ਦੇ ਵਿੱਚੋਂ ਪੰਜਾਬ ਨਿਕਲ ਰਿਹਾ, ਅਸੀਂ ਕਿਵੇਂ ਮੁਕਾਬਲਾ ਕਰ ਲਾਂਗੇ ਗੁੜਗਾਵਾਂ ਦਾ, ਪੰਚਕੂਲਾ ਦਾ, ਨੋਇਡਾ ਦਾ, ਬੰਗਲੌਰ ਦਾ, ਕਿਵੇਂ ਮੁਕਾਬਲਾ ਕਰ ਲਾਂਗੇ?
ਹੂੰ
ਸਾਡੇ ਉੱਧਰਲੇ ਬੈਲਟ, ਕਿਉਂਕਿ ਬਾਰਡਰ ਸਿਕਿਉਰਿਟੀ ਫੋਰਸ ਛੇ ਵਜੇ ਤੋਂ ਬਾਅਦ ਬੱਸਾਂ ਬੰਦ ਕਰਾ ਦਿੰਦੀ ਉੱਧਰ, ਤੁਸੀਂ ਡੈਸਟੀਨੇਸ਼ਨ 'ਤੇ ਬੱਸ ਨਹੀਂ ਜਾਂਦੀ ਉੱਧਰ, ਜਿੱਦਾਂ ਹਨੇਰਾ ਹੋ ਜਾਂਦਾ।
ਹੂੰ
ਅਤੇ ਲੋਕੀ ਕਰਨਗੇ ਕੀ, ਦੱਸੋ ਮੈਨੂੰ, ਕਰਨਗੇ ਕੀ?
ਹੂੰ
ਹਾਲਾਤ ਸਾਡੇ ਪੰਜਾਬ ਦੇ ਭੂਗੋਲਿਕ ਸਟਰਕਚਰ ਕਰਕੇ ਆ। ਦੂਜਾ ਜਿਹੜਾ ਹੈਗਾ ਸਾਡੀ ਬਾਰਡਰ ਬੈਲਟ ਦੇ, ਮੰਨ ਲਓ ਬਟਾਲੇ ਐਗਰੀਕਲਚਰ ਇਕਵਿਪਮੈਂਟ, ਖੇਤੀਬਾੜੀ ਦੇ ਔਜ਼ਾਰਾਂ ਦੀ ਇੰਡਸਟਰੀ ਸੀ, ਉਹ ਸਾਰੀ ਖਤਮ ਹੋ ਗਈ ਲਗਭਗ। ਕਿਵੇਂ ਕੰਮ ਚੱਲੂਗਾ ਫਿਰ? ਹੁਣ ਜੇ ਤੁਸੀਂ ਕਹੋਗੇ ਕਣਕ ਤੇ ਝੋਨਾ ਬੀਜ ਕੇ ਰੋਟੀ ਖਾ ਲਓ, ਨਹੀਂ, ਪੰਜਾਬ ਨਹੀਂ ਚੱਲ ਸਕਦਾ ਉਹਦੇ ਨਾਲ। ਉਹਦੇ ਲਈ ਤੁਹਾਨੂੰ ਇਹਦੇ ਇੰਡਸਟਰੀ ਨੂੰ ਲਿਆਉਣਾ ਹੀ ਪੈਣਾ ਇੱਥੇ।
ਹੂੰ
ਹਰਿਆਣਾ ਤਦ ਡਿਵੈਲਪ ਕਰ ਗਿਆ, ਉਹਨਾਂ ਕੋਲ ਗੁੜਗਾਵਾਂ ਆ ਗਿਆ, ਗੂਗਲ ਆ ਗਈ, ਮਾਈਕਰੋਸਾਫਟ ਆ ਗਿਆ, ਅਤੇ ਪੰਜਾਬ ਕੋਲ ਕੀ ਆਇਆ?
ਹੂੰ
ਕੈਂਸਰ। ਹੋਰ ਦੱਸੋ ਜੇ ਪੰਜਾਬ 'ਚ ਕੁਛ ਆਇਆ ਤੇ।
ਇਸ ਕਰਕੇ ਪੰਜਾਬ ਨੂੰ ਸਰਵਾਈਵ ਕਰਨ ਦੀ ਲੋੜ ਹੈ। ਜਿੱਦਾਂ ਜਿੱਦਾਂ ਪੰਜਾਬ ਖੜ੍ਹਾ ਹੋ ਜੂ ਪੈਰਾਂ 'ਤੇ, ਇਹ ਸਾਰਾ ਕ੍ਰਾਈਮ ਵੀ ਖਤਮ ਹੋ ਜਾਣਾ।
ਤੁਹਾਨੂੰ ਕੀ ਲੱਗਦਾ ਹੈ ਕਿ ਜੱਗੂ ਭਗਵਾਨਪੁਰੀਏ ਦੇ ਸਿਰ ਤੇ ਹੱਥ ਕਿਹਦਾ, ਕਿਹੜੇ ਸਿਆਸੀ ਲੀਡਰ ਦਾ ਹੱਥ ਹੈ?
ਦੇਖੋ, ਸੱਤਾ ਦੇ ਨਾਲ ਪਰਿਵਰਤਨ ਹੁੰਦੇ ਰਹਿੰਦੇ ਹੱਥ ਜਿਹੜੇ ਆ, ਕਿਉਂਕਿ ਜੇਲ੍ਹ 'ਚ ਹੈਗਾ, ਜੇਲ੍ਹ 'ਚ ਤਮਾਮ ਤਰ੍ਹਾਂ ਦੀਆਂ ਸਹੂਲਤਾਂ ਵੀ ਚਾਹੀਦੀਆਂ ਹੁੰਦੀਆਂ ਔਰ ਸਾਥੀਆਂ ਨਾਲ ਮਿਲਣਾ ਵਰਤਣਾ ਵੀ ਹੁੰਦਾ, ਫੋਨ 'ਤੇ ਵੀ ਗੱਲ ਕਰਨੀ ਹੁੰਦੀ ਹੈ। ਚਲੋ ਬੰਦਾ ਕੰਫਰਟੇਬਲ ਹੁੰਦਾ ਕਿ ਸਰਕਾਰਾਂ ਦਾ ਪ੍ਰਭਾਵ ਹੁੰਦਾ। ਜਦੋਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਤੁਹਾਨੂੰ ਯਾਦ ਹੋਏਗਾ ਕਿ ਉਦੋਂ ਬਿਕਰਮ ਮਜੀਠੀਏ ਦੇ ਕੰਨੀ ਸਾਰਾ ਮਾਝਾ ਉੱਧਰ ਘੁੰਮਦਾ ਸੀ ਅਤੇ ਬਿਕਰਮ ਮਜੀਠੀਏ ਕੋਲ ਜਾਂਦੇ ਰਹੇ ਸਾਰੇ।
ਹੂੰ
ਔਰ ਬਾਅਦ ਦੇ ਵਿੱਚ ਸੁਖਜਿੰਦਰ ਰੰਧਾਵਾ ਜਦੋਂ ਪੰਜਾਬ ਦੇ ਹੋਮ ਮਿਨਿਸਟਰ ਬਣੇ, ਉਹਨਾਂ ਨੇ ਐਲੀਗੇਸ਼ਨ ਵੀ ਲਾਏ ਕਿ ਬਿਕਰਮ ਮਜੀਠੀਏ ਦਾ ਹੱਥ ਆ ਉਹਦੇ ਸਿਰ 'ਤੇ।
ਹੂੰ
ਲੇਕਿਨ ਬਾਅਦ 'ਚ ਬਿਕਰਮ ਮਜੀਠੀਆ ਨੇ ਕਾਊਂਟਰ ਕੀਤਾ ਕਿ ਇਹ ਤਾਂ ਸੁਖਜਿੰਦਰ ਰੰਧਾਵਾ ਦਾ ਇਹਦੇ ਸਿਰ 'ਤੇ ਹੱਥ ਹੈ, ਕਿਉਂਕਿ ਸੁਖਜਿੰਦਰ ਰੰਧਾਵਾ ਹੋਮ ਮਿਨਿਸਟਰ ਸੀ।
ਹੂੰ
ਹੋਮ ਮਿਨਿਸਟਰ ਹੋਣ ਦੇ ਨਾਲ ਨਾਲ ਉਸ ਤੋਂ ਪਹਿਲਾਂ ਉਹ ਜੇਲ੍ਹ ਮੰਤਰੀ ਵੀ ਸੀਗੇ ਅਤੇ ਉਹ ਕਹਿੰਦੇ ਜੀ ਜੇਲ੍ਹ ਦੇ ਵਿੱਚ ਜੱਗੂ ਭਗਵਾਨਪੁਰੀਏ ਨੂੰ ਇਹਨਾਂ ਨੇ ਸਹੂਲਤਾਂ ਦਵਾਈਆਂ ਹੋਈਆਂ। ਸੋ ਜਿੱਦਾਂ ਜਿੱਦਾਂ ਸਰਕਾਰ ਬਦਲਦੀ ਹੈ, ਉਹਦੇ ਉਹਦੇ ਨਾਲ ਇਹਨਾਂ ਦੇ ਜਿੰਨੇ ਨੌਜਵਾਨ ਹੈਗੇ, ਗੈਂਗਸਟਰ ਸਮਾਜ 'ਚ ਹੈਗੇ ਆ, ਇਹਨਾਂ ਦੇ ਰੁਝਾਨ ਵੀ ਉਸੇ ਹਿਸਾਬ ਨਾਲ ਬਦਲਦੇ, ਕਿਉਂਕਿ ਪੁਲਿਸ ਵੀ ਉਹਨਾਂ ਦੀ ਸੁਣਦੀ ਨਾ, ਜਿਹੜੇ ਉਹਨਾਂ ਦੇ ਸੱਤਾਧਾਰੀ ਲੀਡਰ ਹੁੰਦੇ ਆ, ਐਮ ਐਲ ਏ ਹੁੰਦੇ ਆ, ਮੰਤਰੀ ਹੁੰਦੇ ਆ, ਉਹਨਾਂ ਦੀ ਹੀ ਸੁਣਦੀ ਹੈ ਪੁਲਿਸ। ਵਿਰੋਧੀ ਧਿਰ ਦੀ ਥੋੜ੍ਹਾ ਨਾ ਕਿਸੇ ਨੇ ਸੁਣ ਲੈਣੀ ਹੈ।
ਹੂੰ ਅਖੀਰਲਾ ਸਵਾਲ ਹੈ ਜੀ ਮੇਰਾ, ਹੁਣ ਦੀ ਮੌਜੂਦਾ ਸਥਿਤੀ ਦੇ ਹਿਸਾਬ ਦੇ ਨਾਲ ਜੋ ਕੁਝ ਵੀ ਹੋਇਆ ਬੀਤੇ ਦਿਨ, ਚਾਹੇ ਦੋ ਗੈਂਗਸਟਰ ਦੇ ਵਿੱਚ ਵਾਰ ਹੋਵੇ, ਚਾਹੇ ਬਾਕੀ ਗੈ- ਜਿੰਨੇ ਵੀ ਗੈਂਗਸਟਰ ਹੈਗੇ ਨੇ ਕਿ ਉਹਨਾਂ ਦੇ ਗੈਂਗਸ ਨੇ, ਤਾਂ ਆਉਣ ਵਾਲਾ ਸਮੇਂ ਪੰਜਾਬ ਦਾ ਕਿੱਦਾਂ ਦਾ ਰਹਿਣ ਵਾਲਾ?
ਦੇਖੋ, ਪੰਜਾਬ ਦੇ ਵਿੱਚ ਹਜੇ ਹਾਲਾਤ ਨਹੀਂ ਸੁਧਰਨੇ। ਉਹਦਾ ਦੋ ਤਿੰਨ ਰੀਜ਼ਨ ਹੈਗੇ ਕਿ ਇੱਕ ਤਾਂ ਪੰਜਾਬ ਦੇ ਉੱਤੇ ਨਿਗਾਹ ਜਿਹੜੀ ਹੈ ਨਾ, ਸਾਡੇ ਸਰਹੱਦੀ ਸੂ ਜਿਹੜਾ ਦੇਸ਼ ਹੈਗਾ ਪਾਕਿਸਤਾਨ, ਇਹਦੀ ਬਹੁਤ ਨਿਗਾਹ ਸਹੀ ਨਹੀਂ ਹੈ। ਨਾਰਕੋ ਟੈਰਰਿਜ਼ਮ ਨੂੰ ਵਧਾਵਾ ਦਿੱਤਾ ਜਾ ਰਿਹਾ, ਗੈਂਗਸਟਰਸ ਦੇ ਨੈਟਵਰਕ ਨੂੰ ਜਿਹੜਾ ਟੈਰਰਿਜ਼ਮ ਦੇ ਵੱਲ ਧਕੇਲਿਆ ਜਾ ਰਿਹਾ। ਮੰਨ ਲਓ ਹਰਿੰਦਰ ਸਿੰਘ ਦਾ ਰੰਦਾ ਹੈਗਾ ਸੰਧੂ, ਪਾਕਿਸਤਾਨ 'ਚ ਚਲਾ ਗਿਆ, ਹੁਣ ਉਹ ਟੈਰਰਿਸਟ ਆਊਟਫਿਟ ਲਈ ਕੰਮ ਕਰ ਰਿਹਾ।
ਹੂੰ
ਬੇਸਿਕਲੀ ਪੰਜਾਬ ਦਾ ਗੈਂਗਸਟਰ ਸੀਗਾ, ਉਹਨੇ ਪੰਜਾਬ 'ਚ ਨੈਟਵਰਕ ਉਹਦਾ ਜਿਹੜਾ ਹੈਗਾ ਹੁਣ I S I Pakistan ਇਸਤੇਮਾਲ ਕਰ ਰਹੀ ਹੈ। ਇੱਦਾਂ ਹੀ ਜਿਹੜਾ ਨੈਟਵਰਕ ਹੈਗਾ ਬਾਹਰ ਬੈਠੇ ਕੈਨੇਡਾ 'ਚ ਗੋਲਡੀ ਬਰਾੜ ਹੈ, ਉਹਨਾਂ ਦਾ ਹੈਗਾ ਵਾ, ਉਹ ਸਾਰੇ ਜਿਹੜੇ ਉਹਨਾਂ ਦਾ ਨੈਟਵਰਕ, ਉਹ ਵੀ ਗੈਂਗਸਟਰ ਰਹੇ ਪੰਜਾਬ ਦੇ ਵਿੱਚ, ਉਹਨਾਂ ਦਾ ਵੀ ਆਪਣਾ ਨੈਟਵਰਕ ਹੈ। ਸਾਰੇ ਏਜੰਸੀਆਂ ਜਿਹੜੀਆਂ ਬਾਹਰਲੀਆਂ ਮੁਲਕਾਂ ਦੀਆਂ, ਉਹਨਾਂ ਦਾ ਨੈਟਵਰਕ ਇਸਤੇਮਾਲ ਕਰਦੀਆਂ। ਅਤੇ ਇਹ ਪੰਜਾਬ ਲਈ ਜਦੋਂ ਤੱਕ ਇਹ ਖਤਰਨਾਕ ਹੀ ਰਹੇਗਾ, ਕਿਉਂਕਿ ਪੰਜਾਬ ਦੇ ਹਾਲਾਤ ਨਹੀਂ ਸੁਧਰ ਸਕਦੇ। ਪੰਜਾਬ ਜਿਹੜਾ ਸਾਡੇ ਲਈ ਪਾਕਿਸਤਾਨ ਦੀ ਜਿਹੜੀ ਸਰਹੱਦ ਹੈਗੀ ਆ, ਉਹ ਬੜੀ ਸੰਵੇਦਨਸ਼ੀਲ ਹੈਗੀ ਆ। ਪੂਰੇ ਦੇਸ਼ ਨੂੰ ਅਗਰ ਪਾਕਿਸਤਾਨ ਨੇ ਡਿਸਟਰਬ ਕਰਨਾ ਤਾਂ ਪੰਜਾਬ 'ਚੋਂ ਹੋ ਕੇ ਹੀ ਰਸਤਾ ਨਿਕਲਣਾ। ਇਸ ਕਰਕੇ ਉਹਨਾਂ ਨੂੰ ਲੱਗਦਾ ਕਿ ਪਹਿਲਾਂ ਪੰਜਾਬ ਨੂੰ ਡਿਸਟਰਬ ਕਰ ਲਓ, ਫਿਰ ਆਪਾਂ ਸਾਰੇ ਹਿੰਦੁਸਤਾਨ ਨੂੰ ਜਾ ਕੇ ਡਿਸਟਰਬ ਕਰਾਂਗੇ। ਰਸਤਾ ਤਾਂ ਪੰਜਾਬ 'ਚੋਂ ਹੀ ਨਿਕਲਣਾ, ਕਿਤੋਂ ਹੋਰ ਤਾਂ ਆਉਣਾ ਨਹੀਂ।
ਹੂੰ ਜੀ, ਬਹੁਤ ਬਹੁਤ ਧੰਨਵਾਦ ਜੀ ਟਾਈਮ ਦੇਣ ਲਈ।
ਜੀ, ਬਹੁਤ ਦਿੱਤਾ, ਸਤਿ ਸ਼੍ਰੀ ਅਕਾਲ।
ਸੋ ਵਧੇਰੀ ਅਪਡੇਟਸ ਲਈ ਜੁੜੇ ਰਹੋ ਮਿੱਟੀ ਦੇ ਨਾਲ।